ਹੱਕ ਸੱਚ ਦੀ ਅਵਾਜ News Punjab ਅਤੇ ਮੰਡ News Punjab ਦੇਖ ਰਹੇ ਦਰਸ਼ਕਾਂ ਨੂੰ ਪੱਤਰਕਾਰ ਮਨਜੀਤ ਸਿੰਘ ਲੀਲਾ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਦਰਸ਼ਕੋ, ਅਸੀਂ ਸਭ ਤੋਂ ਪਹਿਲਾਂ ਤਾਂ ਤੁਹਾਡਾ ਸਵਾਗਤ ਕਰਦੇ ਹਾਂ ਆਪਣੇ ਚੈਨਲਾਂ ਤੇ, ਤੇ ਉਸ ਤੋਂ ਬਾਅਦ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਵੱਲੋਂ ਸਾਨੂੰ ਬਹੁਤ ਸਾਰਾ ਮਾਣ ਸਨਮਾਨ ਜਿਹੜਾ ਮਿਲਦਾ ਵਾ। ਇਹ ਸੱਚ ਆ ਵੀ ਜਿਵੇਂ ਮੈਂ ਪਹਿਲਾਂ ਵੀ ਕਿਹਾ ਸੀ, ਭਾਵੇਂ ਸਾਡੇ ਚੈਨਲ ਤੇ ਕਮੈਂਟ ਤੁਸੀਂ ਬਹੁਤ ਘੱਟ ਕਰਦੇ ਆ, ਪਰ ਤੁਸੀਂ ਫਿਰ ਵੀ ਫੋਨ ਲਾ ਕੇ ਜਿਹੜਾ ਸਾਡਾ ਹੌਸਲਾ ਵਧਾਉਂਦੇ ਆ, ਤੁਹਾਡਾ ਦਿਲ ਦੀਆਂ ਗਹਿਰਾਈਆਂ ਵਿੱਚੋਂ ਧੰਨਵਾਦ ਕਰਦੇ ਹਾਂ ਅਸੀਂ। ਤੇ ਦਰਸ਼ਕੋ, ਪਿਛਲੇ ਦਿਨੀਂ ਜੋ ਇੱਕ ਕਪੂਰਥਲਾ ਦੀ ਬੀਬੀ ਅੱਧਖੜ ਉਮਰ ਦੀ ਸਰਬਜੀਤ ਕੌਰ, ਜੋ ਗੁਰਧਾਮਾਂ ਦੇ ਦਰਸ਼ਨ ਕਰਨ ਦੇ ਬਹਾਨੇ ਇਸ਼ਕ ਵਿੱਚ ਅੰਨ੍ਹੀ ਹੋਈ ਆਪਣੇ ਪ੍ਰੇਮੀ ਨੂੰ ਮਿਲਣ ਚਲੀ ਗਈ ਸੀ, ਉੱਥੇ ਜਾ ਕੇ ਉਹਨੇ ਵਿਆਹ ਕਰਵਾ ਲਿਆ ਸੀ। ਤੁਹਾਨੂੰ ਅਸੀਂ ਦੱਸ ਦਈਏ ਵੀ ਸਾਨੂੰ ਉਹਦੇ ਤੇ ਕੋਈ ਇਤਰਾਜ਼ ਨਹੀਂ ਵੀ ਉਸ ਪਾਕਿਸਤਾਨੀ ਵਿਅਕਤੀ ਨਾਲ ਉਹਨੇ ਇਸ਼ਕ ਕਿਉਂ ਕੀਤਾ। ਨਾ ਹੀ ਸਾਨੂੰ ਕੋਈ ਇਤਰਾਜ਼ ਆ ਵੀ ਉਹ ਪਾਕਿਸਤਾਨ ਕਿਉਂ ਗਈ, ਨਾ ਸਾਨੂੰ ਉਹਦੇ ਤੇ ਕੋਈ ਇਤਰਾਜ਼ ਆ ਉਹਨੇ ਵਿਆਹ ਕਰਵਾ ਲਿਆ, ਨਾ ਸਾਨੂੰ ਉਹਦੇ ਤੇ ਇਹ ਇਤਰਾਜ਼ ਆ ਵੀ ਉਹਨੇ ਸਰਬਜੀਤ ਕੌਰ ਤੋਂ ਨੂਰ ਹੁਸੈਨ ਕਿਉਂ ਬਣ ਗਈ ਤੇ ਕਿਉਂ ਆਪਣਾ ਧਰਮ ਜਿਹੜਾ ਕਬੂਲ ਲਿਆ, ਕਿਉਂਕਿ ਇਹ ਉਹਦੀ ਮਰਜ਼ੀ ਆ, ਉਹਦੀ ਨਿੱਜੀ ਜ਼ਿੰਦਗੀ ਆ। ਅਸੀਂ ਨਿੱਜੀ ਜ਼ਿੰਦਗੀ ਵਿੱਚ ਦਖਲਅੰਦਾਜ਼ੀ ਨਹੀਂ ਕਰਦੇ। ਪਰ ਸਾਨੂੰ ਜਿਹੜੇ ਉਹਦੇ ਤੇ ਇੱਕ ਵੱਡਾ ਇਤਰਾਜ਼ ਆ, ਕਿਉਂਕਿ ਉਹਨੇ ਸਾਡੇ ਜਿਹੜੇ ਗੁਰੂ ਸਾਹਿਬ ਦਾ ਓਟ ਆਸਰਾ ਲੈ ਕੇ, ਕਿਉਂਕਿ ਗੁਰੂ ਨਾਨਕ ਦੇਵ ਜੀ ਦਾ ਪ੍ਰਕਾਸ਼ ਪੁਰਬ ਜਿਹੜਾ ਦਿਹਾੜਾ ਦੇਸ਼ ਵਿਦੇਸ਼ ਧਰਤੀ ਤੇ ਬਹੁਤ ਜਿਹੜਾ ਸ਼ਰਧਾ ਭਾਵਨਾ ਨਾਲ ਤੇ ਧੂਮ ਧਾਮ ਦੇ ਨਾਲ ਜਿਹੜਾ ਮਨਾਇਆ ਗਿਆ, ਤੇ ਉਹਨੇ ਉਹਦੀ ਆੜ ਦੇ ਵਿੱਚ ਇੱਕ ਐਡਾ ਵੱਡਾ ਜਿਹੜਾ ਕਦਮ ਚੱਕਿਆ, ਉਹਦੇ ਤੇ ਸਾਨੂੰ ਜ਼ਰੂਰ ਇਤਰਾਜ਼ ਹੈ। ਭਾਵੇਂ ਇਹ ਚਰਚਾ ਕਈ ਦਿਨਾਂ ਦੀ ਚੱਲ ਰਹੀ ਆ ਤੇ ਵੱਖ-ਵੱਖ ਅਖਬਾਰਾਂ ਤੇ ਚੈਨਲਾਂ ਰਾਹੀਂ ਉਹਦੇ ਬਾਰੇ ਦੱਸ ਹੀ ਦਿੱਤਾ, ਪਰ ਜਿਹੜੇ ਸਾਡੇ ਨਾਲ ਮੰਡ News Punjab ਦੇ ਨਾਲ ਤੇ ਹੱਕ ਸੱਚ ਦੀ ਆਵਾਜ਼ ਦੇ ਨਾਲ ਜਿਹੜੇ News Punjab ਆ, ਉਹਦੇ ਨਾਲ ਜਿਹੜੇ ਦਰਸ਼ਕ ਜੁੜੇ ਹੋਏ ਆ, ਉਹਨਾਂ ਵੱਲੋਂ ਸਾਨੂੰ ਕਾਫੀ ਜਿਹੜੇ ਫੋਨ ਕਾਲ ਆਏ ਕਿ ਤੁਸੀਂ ਇਸ ਮੁੱਦੇ ਨੂੰ ਆਪਣੇ ਚੈਨਲ ਤੇ ਕਿਉਂ ਨਹੀਂ ਕੋਈ ਗੱਲਬਾਤ ਕੀਤੀ।
ਪਰ ਜਿਹੜੇ ਅਸੀਂ ਆਪਣੇ ਦਰਸ਼ਕ ਆ, ਉਹਨਾਂ ਨੂੰ ਅਸੀਂ ਕਿਸੇ ਵੀ ਹਾਲਤ 'ਚ ਨਾਰਾਜ਼ ਨਹੀਂ ਕਰ ਸਕਦੇ। ਪਰ ਉਹਨਾਂ ਨਾਲ ਅਸੀਂ ਵਾਅਦਾ ਕੀਤਾ ਸੀ ਵੀ ਅਸੀਂ ਵੀ ਇਸ ਮੁੱਦੇ 'ਤੇ ਜਿਹੜੀ ਚਰਚਾ ਜ਼ਰੂਰ ਕਰਾਂਗੇ। ਅਸੀਂ ਤੁਹਾਨੂੰ ਇਹ ਵੀ ਦੱਸ ਦਈਏ ਵੀ ਇਹ ਜਿਹੜੀ ਬੀਬੀ ਆ, ਪਹਿਲੀ ਵਾਰ ਨਹੀਂ ਗਈ। ਇਹ ਤੋਂ ਪਹਿਲਾਂ ਵੀ ਕਈ ਬੀਬੀਆਂ ਜਿਹੜੀਆਂ ਜਾ ਕੇ ਉਹਨਾਂ ਨੇ ਉੱਥੇ ਵਿਆਹ ਕਰਵਾ ਲਏ। ਤੇ ਇਹ ਬੀਬੀ ਦੀ ਤੁਹਾਨੂੰ ਬੈਕਗ੍ਰਾਉਂਡ ਵੀ ਦੱਸਾਂਗੇ। ਤੇ ਮੈਂ ਦਰਸ਼ਕਾਂ ਨੂੰ ਬੇਨਤੀ ਕਰੂੰਗਾ ਵੀ ਲਾਸਟ ਤੱਕ ਜਿਹੜੀ ਇਹ ਵੀਡੀਓ ਤੁਸੀਂ ਦੇਖਿਓ। ਇਹਦਾ ਕੁਝ ਪੁਰਾਣਾ ਜਿਹੜਾ ਇਤਿਹਾਸ ਵੀ ਇਹ ਬੀਬੀ ਦਾ ਦੱਸਾਂਗੇ ਤੇ ਇੱਥੇ ਇਹਦੀ ਕੀ ਕਾਰਜਕਾਰੀ ਸੀ ਤੇ ਹੁਣ ਇਹ ਕੀ ਗੁੱਲ ਖਿਲਾਵੇਗੀ, ਉੱਥੇ ਜਾ ਕੇ ਕੀ ਹੋਵੇਗਾ, ਇਹ ਤਾਂ ਆਉਣ ਵਾਲਾ ਸਮਾਂ ਦੱਸੂਗਾ। ਤੇ ਇਸ ਸੰਬੰਧੀ ਵਿਸ਼ੇਸ਼ ਗੱਲਬਾਤ ਕਰਨ ਵਾਸਤੇ ਮੇਰੇ ਨਾਲ ਫੇਰ ਅੱਜ ਭਾਈ ਮਨਜੀਤ ਸਿੰਘ ਜੀ ਮੰਡ ਜੁੜ ਚੁੱਕੇ ਆ। ਆਪਾਂ ਇਹਨਾਂ ਨਾਲ ਗੱਲਬਾਤ ਕਰਾਂਗੇ। ਭਾਈ ਮਨਜੀਤ ਸਿੰਘ ਮੰਡ, ਸਭ ਤੋਂ ਪਹਿਲਾਂ ਤਾਂ ਅਸੀਂ ਆਪਣੇ ਚੈਨਲ 'ਚ ਤੁਹਾਡਾ ਸਵਾਗਤ ਕਰਦੇ ਹਾਂ।
ਧੰਨਵਾਦ ਜੀ, ਮਿਹਰਬਾਨੀ ਡਾਕਟਰ ਸਾਹਿਬ। ਤੁਸੀਂ ਪੰਜਾਬ ਦੇ ਚਲੰਤ ਮਾਮਲਿਆਂ ਤੇ ਗੱਲਬਾਤ ਕਰਨ ਲਈ ਸਮਾਂ ਦਿੰਦੇ ਹੋ ਤੇ ਆਪਣਾ ਕੀਮਤੀ ਸਮਾਂ ਦੇ ਕੇ ਆਪਣੇ ਦਰਸ਼ਕਾਂ ਨੂੰ ਨਵੀਆਂ-ਨਵੀਆਂ ਜਾਣਕਾਰੀਆਂ ਜਾਂ ਜਿਹੜੇ ਪੰਜਾਬ ਦੇ ਉੱਭਰਦੇ ਭਖਦੇ ਮਸਲੇ ਹੁੰਦੇ ਆ, ਉਹਨਾਂ ਤੋਂ ਆਪਣੇ ਦਰਸ਼ਕਾਂ ਨੂੰ ਤੁਸੀਂ ਜਾਣੂ ਕਰਵਾਉਂਦੇ ਆ। ਤੁਹਾਡਾ ਵੀ ਬਹੁਤ ਧੰਨਵਾਦ।
ਭਾਈ ਮਨਜੀਤ ਸਿੰਘ ਮੰਡ ਜੀ, ਜਿਵੇਂ ਅਸੀਂ ਪਹਿਲਾਂ ਦਰਸ਼ਕਾਂ ਨੂੰ ਦੱਸਦੇ, ਉਹਦੀ ਨਿੱਜੀ ਜ਼ਿੰਦਗੀ ਸੀ, ਵਿਆਹ ਕਰਵਾਉਣਾ, ਜਾਣਾ, ਧਰਮ ਕਬੂਲਣਾ, ਅਸੀਂ ਉਹਦੇ 'ਚ ਦਖਲਅੰਦਾਜ਼ੀ ਨਹੀਂ ਕਰ ਸਕਦੇ। ਪਰ ਜਿਹੜਾ ਹੋਇਆ ਇੱਕ ਸਿੱਖ ਕੌਮ ਵਾਸਤੇ ਉਸ ਬੀਬੀ ਨੇ ਜਿਹੜੇ ਕੰਡੇ ਬੀਜਤੇ ਤੇ ਸਾਡੀ ਸ਼੍ਰੋਮਣੀ ਕਮੇਟੀ ਨੂੰ ਇੱਕ ਜਿਹੜਾ ਸਖਤ ਫੈਸਲਾ ਲੈਣਾ ਪੈ ਗਿਆ। ਤੇ ਤੁਸੀਂ ਉਸ ਬੀਬੀ ਬਾਰੇ ਕੀ ਕਹਿਣਾ ਚਾਹੁੰਦੇ ਆ ਜਿਹਨੇ ਗੁਰੂ ਸਾਹਿਬ ਦੀ ਓਟ ਆਸਰਾ ਲੈ ਕੇ ਉਹਨਾਂ ਦੀ ਆੜ ਦੇ ਵਿੱਚ ਆਪਣਾ ਜਿਹੜਾ ਇਸ਼ਕ ਪੁਗਾਉਣ ਪਾਕਿਸਤਾਨ ਚਲੀ ਗਈ?
ਦੇਖੋ ਜੀ, ਗੱਲ ਇਸ ਤਰ੍ਹਾਂ ਨਾ, ਜਿਵੇਂ ਤੁਸੀਂ ਦੱਸਿਆ ਵੀ ਜ਼ਿੰਦਗੀ ਜਿਹੜੀ ਆ, ਹਰ ਇੱਕ ਦੀ ਆਪਣੀ ਆਪਣੀ ਜ਼ਿੰਦਗੀ ਆ, ਬੰਦਾ ਆਪਣੀ ਜ਼ਿੰਦਗੀ ਦਾ ਖੁਦ ਮਾਲਕ। ਇੱਥੇ ਦੁਨੀਆ ਤੇ ਨਾ ਤਾਂ ਕੋਈ ਕਿਸੇ ਦੇ ਸਮਝਾਇਆਂ ਸਮਝ ਸਕਦਾ, ਕਿਉਂਕਿ ਗੁਰੂ ਨਾਨਕ ਪਾਤਸ਼ਾਹ ਜਿਨ੍ਹਾਂ ਦਾ ਉਹ ਗੁਰਪੁਰਬ ਮਨਾਉਣ ਵਾਸਤੇ ਗਈ ਸੀ ਉੱਥੇ। ਚਲੋ, ਗੁਰਪੁਰਬ ਤਾਂ ਗੁਰੂ ਨਾਨਕ ਪਾਤਸ਼ਾਹ ਦਾ ਸੰਸਾਰ ਤੇ ਦੁਨੀਆ ਸਾਰੀ ਮਨਾਉਂਦੀ ਆ। ਮਸਲਾ ਵੀ ਉਹਨਾਂ ਨੇ ਆਪਣਾ ਸਮੁੱਚਾ ਜੀਵਨ ਮਨੁੱਖਤਾ ਦੀ ਭਲਾਈ ਵਾਸਤੇ, ਲੋਕਾਂ ਨੂੰ ਸੇਧ ਦੇਣ ਵਾਸਤੇ ਲਾਇਆ। ਤੇ ਪਰ ਸਾਰੀ ਦੁਨੀਆ ਗੁਰੂ ਨਾਨਕ ਪਾਤਸ਼ਾਹ ਤੋਂ ਸੇਧ ਲੈ ਕੇ ਆਪਣੇ ਸਿੱਧੇ, ਠੀਕ ਆ ਵੀ ਜਿਨ੍ਹਾਂ ਨੂੰ ਗੁਰੂ ਮਹਾਰਾਜ ਨੇ ਰਸਤਾ ਦਿਖਾਤਾ, ਉਹ ਤਾਂ ਪਾਪੀਆਂ ਤੋਂ ਵੀ ਸੰਤ ਬਣ ਗਏ, ਸੱਜਣ ਵਰਗੇ ਠੱਗਾਂ ਤੋਂ ਵੀ ਸਾਧ ਬਣ ਗਏ। ਤੇ ਪਰ ਕਈ ਲੋਕ ਜਿਹੜੇ ਇਸ ਧਰਤੀ ਤੇ ਜਨਮ ਲੈ ਕੇ ਵੀ ਉਹਨਾਂ ਦੀ ਬੁੱਧੀ ਆ ਜਿਹੜੀ, ਉਹਨਾਂ ਦੀ ਮੱਤ ਆ ਜਿਹੜੀ, ਉਹ ਮਲੀਨ ਹੀ ਰਹਿੰਦੀ ਆ, ਬੁੱਧੀ ਉਹਨਾਂ ਦੀ ਭ੍ਰਸ਼ਟ ਹੀ ਰਹਿੰਦੀ ਆ, ਨਹੀਂ ਸਮਝ ਆਉਂਦੀ। ਸੋ ਇਸ ਕਰਕੇ ਜ਼ਿੰਦਗੀ ਉਹਦੀ ਆ, ਸਾਨੂੰ ਉਹਦੇ ਤੇ ਕੋਈ ਇਤਰਾਜ਼ ਨਹੀਂ ਹੈ। ਜੋ ਮਰਜ਼ੀ ਕਰੇ ਬੰਦਾ, ਜਿਹੜੇ ਮਰਜ਼ੀ ਦੇਸ਼ 'ਚ ਜਾਵੇ, ਜਿੱਥੇ ਮਰਜ਼ੀ ਮਜ਼ਹਬ ਜਿਹੜੇ 'ਚ ਮਰਜ਼ੀ ਜਾਵੇ, ਸਾਡੇ ਇੱਥੇ ਬਹੁਤ ਲੋਕ ਵਾਦ ਵਿਵਾਦ ਕਰਦੇ ਆ ਇਹਨਾਂ ਗੱਲਾਂ 'ਤੇ। ਜਿਵੇਂ ਤੁਸੀਂ ਧਰਮ ਪਰਿਵਰਤਨ ਦੀ ਗੱਲ ਕੀਤੀ ਵੀ ਉਹਨੇ ਆਪਣਾ ਧਰਮ ਆਪਣਾ ਪਰਿਵਰਤਨ ਕਰ ਲਿਆ। ਪੰਜਾਬ 'ਚ ਬਹੁਤ ਵੱਡਾ ਮੁੱਦਾ ਬਣਾਉਂਦੇ ਆ ਲੋਕ ਇਹਨੂੰ। ਦੇਖੋ ਜੀ, ਧਰਮ ਮਤਲਬ ਇਹ ਹੁੰਦਾ, ਧਰਮ ਤਾਂ ਬੰਦੇ ਦੇ ਅੰਦਰ ਆ, ਧਰਮ ਦੇ ਨਾਲ ਪਿਆਰ ਹੋਣਾ, ਇਹ ਜਿਹੜਾ ਅੰਦਰਲੀਆਂ ਗੱਲਾਂ ਹੁੰਦੀਆਂ ਨੇ। ਸੋ ਠੀਕ ਆ ਵੀ ਗੱਲ ਜਿਹੜੀ ਸੋਚਣ ਵਾਲੀ ਸਭ ਤੋਂ ਅਹਿਮ ਇਹ ਗੱਲ ਆ ਵੀ ਲੋਕਾਂ ਦੀ ਜਿਹੜੀ ਦੌੜ ਆ ਉਹ ਕੈਨੇਡਾ, ਅਮਰੀਕਾ, ਯੂਰਪ ਦੇਸ਼ਾਂ ਦੇ ਵਿੱਚ, ਚਲੋ ਜਿਹਦੀ ਕੋਈ ਨਹੀਂ ਪਹੁੰਚ ਜਾਂਦੀ ਤਾਂ ਉਹ ਅਰਬ ਕੰਟਰੀਆਂ ਦੇ ਵਿੱਚ, ਤਾਂ ਲੋਕ ਇਸ ਗੱਲ ਦੀ ਤਮੰਨਾ ਰੱਖਦੇ ਆ ਵੀ ਅਸੀਂ ਉਹਨਾਂ ਕੰਟਰੀਆਂ 'ਚ ਜਾ ਕੇ ਸੈਟਲ ਹੋਈਏ, ਕਿਉਂਕਿ ਉੱਥੇ ਲੋਕਾਂ ਦੇ ਜੀਵਨ ਨੇ ਜਿਹੜੇ ਆਪਣੇ ਨਾਲੋਂ ਲੋਕ ਫਿਰ ਵੀ ਜਿਹੜਾ ਉੱਥੇ ਜਾਂਦਾ ਜਾਂ ਜਿਹਦੀ ਦੌੜ ਆ ਉੱਥੇ ਜਾਣ 'ਚ, ਜਿਹਦਾ ਮਨ ਆ ਉੱਥੇ ਜਾਣ ਲਈ, ਉਹਦੇ ਮਨ 'ਚ ਤਾਂ ਇਹ ਹੈ ਨਾ ਵੀ ਉੱਥੇ ਲੋਕਾਂ ਦੇ ਜੀਵਨ ਜਿਹੜੇ ਵਧੀਆ ਨੇ ਇੱਥੇ ਨਾਲੋਂ। ਪਰ ਆਹ ਤਾਂ ਉਹ ਗੱਲ ਆ ਵੀ ਮਤਲਬ ਜਿਹੜਾ ਸੂਰਜ ਪੁੱਠੇ ਬੰਨਿਓ ਚੜ੍ਹਨ ਵਾਲੀ ਗੱਲ, ਵੀ ਆਪਣਾ ਇੰਨਾ ਵਧੀਆ ਮੁਲਕ ਜਿੱਥੇ ਸਾਰਿਆਂ ਨੂੰ ਆਪਣਾ ਆਜ਼ਾਦੀ ਨਾਲ ਰਹਿਣ ਦੀ ਖੁੱਲ੍ਹ ਆ ਅਤੇ ਕੋਈ ਕਿਸੇ ਨੂੰ ਕੋਈ ਦਿੱਕਤ ਨਹੀਂ, ਉਹ ਵੱਡੇ ਮਸਲੇ ਆ। ਚਲੋ ਠੀਕ ਆ, ਸਾਡਾ ਜਿਹੜੇ ਦਰਸ਼ਕ ਨੇ ਇਹ ਨਾ ਸੋਚਣ ਵੀ ਅਸੀਂ ਇਹ ਜਿਹੜੀ ਆਜ਼ਾਦੀ ਦੀ ਗੱਲ ਕਰਦੇ ਹਾਂ ਮਤਲਬ ਕੋਈ ਕਮਿਊਨਿਟੀ ਦੀ ਗੱਲ ਕਰਦੇ ਹਾਂ, ਮਤਲਬ ਅਸੀਂ ਇਨਸਾਨੀ ਤੌਰ 'ਤੇ ਤਾਂ, ਇਨਸਾਨੀਅਤ ਦੇ ਤੌਰ 'ਤੇ ਤਾਂ ਅਸੀਂ ਆਜ਼ਾਦ ਹਾਂ। ਹਰ ਬੰਦਾ ਜਿਹਦੀ ਮਰਜ਼ੀ ਪੂਜਾ ਕਰ ਸਕਦਾ, ਜਿਹੜਾ ਮਰਜ਼ੀ ਧਰਮ ਨੂੰ ਆਪਣਾ ਮੰਨ ਸਕਦਾ ਅਤੇ ਆਪਣੇ ਆਪਣੇ ਮਜ਼੍ਹਬਾਂ ਦਾ ਲੋਕ ਸਾਰੇ ਸਤਿਕਾਰ ਕਰਦੇ ਨੇ। ਇੱਥੇ ਸਾਨੂੰ ਇਹ ਤਾਂ ਨਹੀਂ ਦਿੱਕਤ ਹੈ। ਅਤੇ ਇਹੋ ਜਿਹੇ ਅਸਥਾਨ ਫਿਰ ਪੰਜਾਬ ਵਰਗੀ ਪਵਿੱਤਰ ਧਰਤੀ ਤੋਂ ਚੱਲ ਕੇ ਪਾਕਿਸਤਾਨ ਦੇ ਵਿੱਚ ਜਾਣਾ, ਉਹ ਠੀਕ ਆ। ਤੁਸੀਂ ਗੱਲ ਕੀਤੀ ਆ ਵੀ ਇਹ ਤੋਂ ਪਹਿਲਾਂ ਵੀ ਜਿਹੜੀਆਂ ਬੀਬੀਆਂ ਗਈਆਂ ਨੇ ਦੋ ਤਿੰਨ, ਜਿਨ੍ਹਾਂ ਨੇ ਜਾ ਕੇ ਕਾਰਜ ਕੀਤਾ, ਮੈਂ ਤਾਂ ਅਗਾਂਹ ਵੀ ਜੇ ਕਿਸੇ ਦਾ ਮਨ ਉੱਥੇ ਜਾਣ ਲਈ ਹੈਗਾ ਤਾਂ ਉਹਨਾਂ ਨੂੰ ਬੇਨਤੀ ਕਰੂੰਗਾ ਵੀ ਉੱਥੇ ਜਾਣ ਤੋਂ ਪਹਿਲਾਂ ਜਿਹੜੀਆਂ ਪਹਿਲਾਂ ਗਈਆਂ ਉਹਨਾਂ ਦੇ ਫੋਨ ਵਗੈਰਾ ਲੈਣ, ਉਹਨਾਂ ਤੋਂ ਪੁੱਛ ਲੈਣ ਵੀ ਤੁਹਾਡਾ ਉੱਥੇ ਜਾ ਕੇ ਫਿਰ ਜਿਹੜਾ ਜੀਵਨ ਆ ਕੀ ਉਹ ਇਸੇ ਤਰ੍ਹਾਂ ਚੱਲ ਰਿਹਾ। ਕਿਉਂਕਿ ਇੱਕ ਉਹ ਜਿਹੜਾ ਦੇਸ਼ ਆ ਆਪਣਾ, ਜਿਹੜਾ ਦੇਸ਼ ਆ, ਇਹ ਦੇਸ਼ ਆ ਇੱਕ ਜਿਹੜਾ ਡੈਮੋਕਰੈਟਿਕ ਵੀ ਆ ਅਤੇ ਇਹਦੇ ਵਿੱਚ ਜਿਹੜਾ ਸਾਰੇ ਧਰਮਾਂ ਦਾ ਆਪੋ ਆਪਣਾ ਅਲੱਗ-ਅਲੱਗ ਸਤਿਕਾਰ ਆ ਅਤੇ ਉਹਦਾ ਇੱਕ ਦੇਸ਼ ਹੀ ਧਰਮ ਦੇ ਨਾਂ 'ਤੇ ਬਣਿਆ, ਇਸਲਾਮ ਦੇ ਨਾਂ 'ਤੇ ਉਹ ਦੇਸ਼ ਬਣਿਆ। ਅਤੇ ਉੱਥੇ ਚਲੋ ਠੀਕ ਆ ਵੀ ਜਿਹੜੇ ਤਾਂ ਹਾਈ ਫਾਈ ਲੋਕ ਨੇ ਉਹਨਾਂ ਦਾ ਜੀਵਨ ਤਾਂ ਚੱਲੀ ਜਾਂਦਾ, ਪਰ ਜਿਹੜੇ ਮਤਲਬ ਥੱਲੇ ਵਾਲੀ ਜਨਤਾ, ਉਹ ਤਾਂ ਮੈਨੂੰ ਉਮੀਦ ਨਹੀਂ ਵੀ ਮੁਸਲਮਾਨ ਜਾਂ ਇਸਲਾਮ ਤੋਂ ਬਿਨਾਂ ਕਿਸੇ ਹੋਰ ਧਰਮ ਦੇ ਲੋਕ ਨੂੰ ਉੱਥੇ ਉਹ ਸੁੱਖ ਦਾ ਸਾਹ ਵੀ ਲੈਣ ਦੇ ਦਿੰਦੇ ਹੋਣ। ਚਲੋ ਠੀਕ ਆ, ਇਹਨੇ ਧਰਮ ਅਪਣਾ ਲਿਆ, ਉਹਨਾਂ ਦੀ ਬਣ ਗਈ ਭਾਵੇਂ, ਪਰ ਫਿਰ ਵੀ ਨਜ਼ਰੀਏ ਲੋਕਾਂ ਦੇ ਨਹੀਂ ਬਦਲਦੇ। ਸਭ ਤੋਂ ਪਹਿਲੀ ਗੱਲ ਤਾਂ ਇਹ ਵੀ ਉਹਨੇ ਇਹ ਖੂਹ 'ਚ ਛਾਲ ਮਾਰੀ ਕਿਉਂ? ਉਹਦੀ ਮਤਲਬ ਇਹਦਾ ਮਤਲਬ ਬੁੱਧੀ ਨਹੀਂ, ਉਹਦਾ ਦਿਮਾਗ ਕੰਮ ਕਰਦਾ ਸੀ ਜਿਹੜਾ ਉਹ। ਅਤੇ ਜੇ ਆਪਾਂ ਇਹਦੇ 'ਤੇ ਫਿਰ ਦੂਸਰੇ ਤਰੀਕੇ ਦੇ ਨਾਲ ਸੋਚੀਏ ਨਾ, ਵੀ ਜਿਵੇਂ ਹੁਣ ਖਬਰਾਂ ਆ ਰਹੀਆਂ ਨੇ ਵੀ ਪਿਛਲੇ ਉਹ 9-10 ਸਾਲਾਂ ਤੋਂ ਉਹਦੇ ਟੱਚ ਵਿੱਚ ਸੀ, ਅਤੇ ਨਾਲੇ ਇੱਥੋਂ ਤੱਕ ਜਿਹੜੀ ਗੱਲ ਸੁਣਨ ਨੂੰ ਮਿਲ ਰਹੀ ਆ ਵੀ ਉਹਦੇ ਨਾਲ ਫੋਨ 'ਤੇ ਉਹ ਸੰਪਰਕ ਦੇ ਵਿੱਚ ਸੀ।
ਉਹ ਤਾਂ ਖੁਦ ਮੰਨੀ ਆ ਜੀ, ਉਹ ਤਾਂ ਉਹਨੇ ਖੁਦ ਮੰਨਿਆ। ਜਦੋਂ ਨਕਾਬ ਮੁੱਕੇ ਵਕੀਲ ਨੇ ਪੁੱਛਿਆ, ਉਹਨੇ ਤਾਂ ਖੁਦ ਮੰਨਿਆ ਪਿਛਲੇ 9 ਸਾਲਾਂ ਤੋਂ ਮੈਂ ਇਹਦੇ ਸੰਪਰਕ ਸੀ।
ਦੇਖੋ ਜੀ, ਗੱਲ ਇਸ ਤਰ੍ਹਾਂ ਬਈ ਪਾਕਿਸਤਾਨ ਦੇ ਵਿੱਚੋਂ ਕਿਸੇ ਨੂੰ ਇੱਕ ਵੀ ਫੋਨ ਕਾਲ ਆਉਣੀ ਤਾਂ ਏਜੰਸੀਆਂ ਦੂਸਰੇ ਦਿਨ ਉਹਦੇ ਘਰੇ ਹੁੰਦੀਆਂ, ਤੜਕੇ ਨੂੰ ਉਹਨੂੰ ਸੁੱਤੇ ਪਏ ਨੂੰ ਉਠਾਉਂਦੀਆਂ ਜਾ ਕੇ, ਜੇ ਰਾਤ ਨੂੰ ਕਿਸੇ ਦੀ ਆਥਣ ਨੂੰ ਗੱਲ ਹੁੰਦੀ ਆ। ਤੇ 9 ਸਾਲ ਕੋਈ ਪਾਕਿਸਤਾਨ ਦੇ ਵਿੱਚੋਂ ਫੋਨ ਤੇ ਗੱਲਬਾਤ ਹੁੰਦੀ ਰਹੀ ਤੇ ਫਿਰ ਆਪਣੀਆਂ ਏਜੰਸੀਆਂ ਕਿੱਥੇ ਗਈਆਂ ਸੀ? ਕਿੱਥੇ ਸੀ ਇੰਟੈਲੀਜੈਂਸੀ ਆਪਣੀ?
ਇੱਕ ਬਹੁਤ ਵੱਡੀ ਮਾਨ ਸਾਹਿਬ ਸੋਚਣ ਵਾਲੀ ਗੱਲ ਹੈ, ਇੱਕ ਬਹੁਤ ਗੰਭੀਰ ਮੁੱਦੇ ਤੇ ਤੁਸੀਂ ਜਿਹੜੀ ਆਹ ਟੌਪਿਕ ਫੜਿਆ ਵਾ, ਇੱਕ ਬਹੁਤ ਗੰਭੀਰ ਮੁੱਦਾ ਵਾ ਵੀ 9 ਸਾਲ ਤੋਂ ਇੱਕ ਪਾਕਿਸਤਾਨ ਦੇ ਬੰਦੇ ਨਾਲ ਪੰਜਾਬਣ ਔਰਤ ਉਹ ਕਿਵੇਂ ਟੱਚ ਰਹੀ ਉਹਦੇ ਨਾਲ।
ਗੱਲ ਤਾਂ ਫਿਰ ਉਹੀ ਆ ਨਾ ਵੀ ਇਹ ਤਾਂ ਇੰਟੈਲੀਜੈਂਸ ਦਾ ਫੇਲੀਅਰ ਵੀ ਗਿਣਿਆ ਜਾ ਸਕਦਾ। ਇਹਨੂੰ ਆਪਾਂ ਇਕੱਲਾ ਫੇਲੀਅਰ ਕਹਿ ਕੇ ਵੀ ਨਹੀਂ ਮਤਲਬ ਪੱਲਾ ਝਾੜ ਸਕਦੇ ਵੀ ਫਿਰ ਜੇ 9 ਸਾਲਾਂ ਦੇ ਵਿੱਚ ਉਹ ਉਹਦੇ ਨਾਲ ਫੋਨ ਤੇ ਗੱਲਾਂ ਬਾਤਾਂ ਹੁੰਦੀਆਂ ਰਹੀਆਂ, ਕੀ ਉਹ 9 ਸਾਲ ਮਤਲਬ ਇੱਕ ਤਾਂ ਮੈਂ ਜਿਹੜੀ ਆਮ ਗੱਲ ਜਨਤਾ ਦੇ ਧਿਆਨ 'ਚ ਲਿਆ ਦਿਆਂ ਵੀ ਉਹ ਜਿਹੜੇ ਲੋਕ ਨੇ ਨਾ, ਇਹ ਜਦੋਂ ਕਿਸੇ ਨੂੰ ਆਪਣੇ ਬੰਦੇ ਨੂੰ ਚੁੰਗਲ ਦੇ ਵਿੱਚ ਫਸਾਉਂਦੇ ਆ, ਜਿਹਨੂੰ ਹਨੀ ਟਰੈਪ ਦਾ ਵੀ ਨਾਂ ਦਿੱਤਾ ਜਾਂਦਾ, ਚੀਜ਼ਾਂ ਆਪਾਂ ਜਦੋਂ ਬੰਦੇ ਵੀ ਮਤਲਬ ਕਿਸੇ ਔਰਤ ਕੋਈ ਬੰਦੇ ਨੂੰ, ਕਿਸੇ ਫੋਰਸ ਦੇ ਬੰਦੇ ਨੂੰ ਜਾਂ ਕਿਸੇ ਇੰਟੈਲੀਜੈਂਸ ਦੇ ਵੱਡੇ ਅਫਸਰ ਨੂੰ ਆਪਣੇ ਕੰਟੈਕਟ ਦੇ ਵਿੱਚ ਲੈ ਕੇ ਉਹ ਤੋਂ ਜਾਣਕਾਰੀਆਂ ਕਢਾਉਣੀਆਂ, ਠੀਕ ਆ। ਤੇ ਕਿਉਂਕਿ ਬੰਦਾ ਜਦੋਂ ਔਰਤ ਦੇ ਪ੍ਰਭਾਵ ਥੱਲੇ ਆ ਜਾਂਦਾ ਤਾਂ ਬਹੁਤ ਗੁਪਤ ਜਾਣਕਾਰੀਆਂ ਸਾਂਝੀਆਂ ਕਰ ਦਿੰਦਾ। ਸੋ ਇਸੇ ਤਰੀਕੇ ਦੇ ਨਾਲ ਉਹਨਾਂ ਲੋਕਾਂ ਦਾ ਮੇਨ ਮਕਸਦ ਇਹੀ ਹੁੰਦਾ ਆਪਣੇ ਲੋਕਾਂ ਨੂੰ ਆਪਣੇ ਟੱਚ ਦੇ ਵਿੱਚ ਕਰਨਾ, ਆਪਣੇ ਚਾਹੇ ਉਹ ਝੂਠੇ ਪਿਆਰ ਦੇ ਉਹਦੇ ਕਹਿਣ ਨੂੰ ਜਾਲ ਦੇ ਵਿੱਚ ਫਸਾਉਣ। ਉਹ ਲੋਕਾਂ ਦਾ ਮਕਸਦ ਹੁੰਦਾ ਵੀ ਆਪਾਂ ਕਿਵੇਂ ਨਾ ਕਿਵੇਂ ਭਾਰਤ ਦੇ ਸੰਬੰਧ ਦੇ ਵਿੱਚ ਕੋਈ ਜਾਣਕਾਰੀ, ਕਿਉਂਕਿ ਉੱਥੋਂ ਦੀ ISI ਜਿਹੜੀ ਆ ਉਹਦਾ ਸਾਰਾ ਦਿਨ ਉਹਦਾ ਕੰਮ ਹੀ ਇਹ ਆ ਵੀ ਕਿਵੇਂ ਭਾਰਤ ਤੋਂ ਜਿਹੜੀਆਂ ਖੁਫੀਆ ਰਿਪੋਰਟਾਂ ਲੈ ਕੇ ਆਪਣੀਆਂ ਫੋਰਸਾਂ ਨੂੰ ਦੇਣੀਆਂ, ਕਿਵੇਂ ਉੱਥੋਂ ਦੀ ਸਾਰੀ ਜਾਣਕਾਰੀ ਇਕੱਤਰ ਕਰਨੀ। ਇਹ ਹੋ ਸਕਦਾ ਵੀ ਇਹ ਜਿਹੜਾ ਬੰਦਾ ਜਿਹਨੇ ਇਹਨੂੰ ਮਤਲਬ ਆਪਣੇ ਪਿਆਰ ਦੇ ਜਾਲ 'ਚ ਫਸਾਇਆ ਨਾ, ਉਹਦੇ ਪਿੱਛੇ ISI ਦਾ ਹੱਥ ਹੋਵੇ ਤੇ ਉਹ ਜਿਹੜਾ ISI ਦੇ ਇਸ਼ਾਰੇ ਤੇ ਕੰਮ ਕਰਦਾ ਹੋਵੇ ਤੇ ਇਹ ਬੀਬੀ ਉਹਦੇ ਝਾਂਸੇ 'ਚ ਆ ਗਈ। ਤੇ 9 ਸਾਲਾਂ ਦੇ ਵਿੱਚ ਹੋ ਸਕਦਾ ਵੀ ਕੁਛ ਗੁਪਤ ਜਾਣਕਾਰੀਆਂ ਵੀ ਸ਼ਾਇਦ ਉਹਨੇ ਦੇਤੀਆਂ ਹੋਣ, ਜਿਹੜਾ ਐਡੀ ਛੇਤੀ ਉਹਨੇ ਜਾ ਕੇ ਉੱਥੇ ਸੈਟਿੰਗ ਕਰ ਲਈ ਸਾਰਾ ਕੁਛ, ਉਹਦੇ ਲਈ ਐਡਾ ਪ੍ਰਬੰਧ। ਇੰਨੀ ਜਲਦੀ ਤਾਂ ਦੂਸਰੇ ਦੇਸ਼ 'ਚ ਜਾ ਕੇ ਆਏ ਮਤਲਬ ਤਾਲਮੇਲ ਕਰਨਾ, ਵਿਆਹ ਕਰਵਾ ਲੈਣਾ ਦਿਨਾਂ 'ਚ ਹੀ ਬੜਾ ਮੁਸ਼ਕਲ ਹੁੰਦਾ।
ਮਾਨ ਸਾਹਿਬ, ਜਿਵੇਂ ਤੁਸੀਂ ਗੱਲ ਕਰਦੇ ਆ, ਇੱਥੇ ਪਤਾ ਲੱਗਿਆ ਵੀ ਇਸ ਸਰਬਜੀਤ ਕੌਰ ਨੇ 2 ਵਾਰ ਪਹਿਲਾਂ ਵੀ ਕਰਤਾਰਪੁਰ ਜਾ ਕੇ ਆਈ ਆ, ਉੱਥੇ ਵੀ ਇਸੇ ਮਕਸਦ ਨੂੰ ਗਈ ਸੀ, ਪਰ ਉਹ ਮਕਸਦ ਵਿੱਚ ਕਿਸੇ ਨਾਲ ਕਾਮਯਾਬ ਨਹੀਂ ਹੋ ਸੀ। ਹੁਣ ਇਹ ਕਾਮਯਾਬ ਹੋਈ ਆ ਤਾਂ ਹੋਈ ਕਿਵੇਂ ਆ, ਉਹਦੇ ਨਾਲ ਕਿਹਦੇ ਨਾਲ ਕਿਹਦੇ ਨਾਲ ਤਾਲਮੇਲ ਹੋਇਆ, ਇਹ ਵੀ ਇੱਕ ਬੜੀ ਜਿਹੜੀ ਇੱਕ ਜਾਂਚ ਦਾ ਵਿਸ਼ਾ ਵਾ।
ਦੇਖੋ ਜੀ, ਉਹ ਮਤਲਬ ਇਉਂ ਆ ਵੀ ਜਿਹੜਾ ਆਪਣਾ ਕਰਤਾਰਪੁਰ ਸਾਹਿਬ ਜਾਣਾ ਨਾ, ਉਹ ਲਿਮਟ ਚੀਜ਼ ਆ, ਉਹ ਲਿਮਟ ਦੇ ਵਿੱਚ ਆ। ਉਹ ਆਪਾਂ ਓਨੇ ਏਰੀਏ 'ਚ ਹੀ ਜਾ ਸਕਦੇ ਹਾਂ, ਉਦੋਂ ਗਾਹਾਂ ਨਹੀਂ ਜਾ ਸਕਦੇ, ਕਿਉਂਕਿ ਆਪਣਾ ਉੱਥੇ ਕੋਈ ਵੀਜ਼ਾ ਪ੍ਰੋਸੈਸ ਨਹੀਂ ਹੈਗਾ। ਠੀਕ ਆ, ਉਹ ਆਪਾਂ ਇੱਕ ਰਸਤਾ ਖੋਲ੍ਹਤਾ ਸੀ ਸਰਕਾਰਾਂ ਨੇ ਤੇ ਉੱਥੇ ਆਪਾਂ ਜਾਂਦੇ ਹਾਂ, ਆਥਣ ਨੂੰ ਵਾਪਸ ਮੁੜ ਆਉਂਦੇ ਹਾਂ। ਉਹ ਪ੍ਰੋਸੀਜਰ ਸੌਖਾ, ਚਲੋ ਸੰਗਤ ਦਰਸ਼ਨਾਂ ਲਈ ਜਾਂਦੀ ਆ, ਉਪਰਾਲਾ ਸਰਕਾਰਾਂ ਦਾ।
ਇਹਨੇ ਯਤਨ ਕੀਤਾ ਹੋਊ ਵੀ ਹੋ ਸਕਦਾ ਮੈਂ ਉੱਥੋਂ ਵੀ ਕਿਸੇ ਤਰੀਕੇ ਦੇ ਨਾਲ ਗਾਹਾਂ ਲੰਘਾਂ, ਪਰ ਉੱਥੇ ਹਾਂ, ਫਿਰ ਉਹ ਸਿਕਿਉਰਿਟੀ ਫੋਰਸਾਂ ਫਿਰ ਉਹਨਾਂ ਦੀ ਵੀ ਕੁਛ ਜ਼ਿੰਮੇਵਾਰੀ ਹੈ, ਕਿਉਂਕਿ ਸਾਰਿਆਂ ਨੂੰ ਤਾਂ ਨਹੀਂ ਇਹ ਪਤਾ ਹੁੰਦਾ।
ਕੋਸ਼ਿਸ਼ ਕੀਤੀ ਕਹਿੰਦੀ ਕਾਫੀ ਜ਼ਿਆਦਾ ਨਹੀਂ ਸਫਲ ਹੋਈ ਹੈ।
ਇਹ ਜਿਹੜੇ ਮਾਮਲੇ ਹੁੰਦੇ ਆ, ਇਹ ਹਾਈ ਪ੍ਰੋਫਾਈਲ ਜਿਹੜੇ ਲੋਕ ਆ, ਵੱਡੇ ਆਫੀਸਰ ਹੁੰਦੇ ਆ, ਉਹਨਾਂ ਦੇ ਟੱਚ 'ਚ ਤਾਂ ਇਹ ਗੱਲਾਂ ਹੁੰਦੀਆਂ ਨੇ। ਹੁਣ ਜਿਹੜਾ ਬਾਰਡਰ 'ਤੇ ਖੜਾ ਕੋਈ ਕਾਂਸਟੇਬਲ ਆ, ਕੋਈ ਉਹਨਾਂ ਦਾ ਜਿਹੜਾ ਹੈਗਾ ਸਿਕਿਉਰਿਟੀ ਫੋਰਸਾਂ ਦੇ ਮੁਲਾਜ਼ਮ ਛੋਟੇ ਤਬਕੇ ਦੇ, ਉਹਨਾਂ ਨੂੰ ਤਾਂ ਇਹਨਾਂ ਦਾ ਗੱਲਾਂ ਦਾ ਨਹੀਂ ਪਤਾ ਹੁੰਦਾ। ਉਹਨਾਂ ਨੇ ਕਿਸੇ ਨੂੰ ਨਹੀਂ ਲੰਘਣ ਦੇਣਾ ਕਿਉਂਕਿ ਉਹਨਾਂ ਦੀ ਡਿਊਟੀ ਆ ਉੱਥੇ। ਇਹਦਾ ਜਿਹੜਾ ਮਕਸਦ ਆ ਕਾਮਯਾਬ ਨਹੀਂ ਹੋਣਾ ਸੀ। ਤੇ ਇੱਥੇ ਫਿਰ ਜਦੋਂ ਹੁਣ ਆਪਾਂ ਇਹ ਹੁਣ ਜਾ ਕੇ ਕਾਮਯਾਬ ਹੋਈ ਆ, ਤੇ ਇਹਦੇ ਜਿੱਥੇ ਸੁਰੱਖਿਆ ਏਜੰਸੀਆਂ ਜਿਹੜੀਆਂ ਆਪਣੀਆਂ ਸਿਕਿਉਰਿਟੀ ਫੋਰਸਾਂ ਦਾ ਲਾ ਲਾ ਤੇ ਆਪਣਾ ਖੁਫੀਆ ਤੰਤਰ ਦਾ ਫੇਲੀਅਰ ਜਿੱਥੇ ਸਾਬਤ ਹੁੰਦਾ, ਉੱਥੇ ਬਹੁਤ ਵੱਡੇ ਖਤਰੇ ਪੈਦਾ ਹੋਣ ਦੇ ਸੰਕੇਤ ਨੇ ਵੀ ਪਤਾ ਨਹੀਂ 9 ਸਾਲਾਂ ਦੇ ਵਿੱਚ ਕਿੰਨੀਆਂ ਇਹਨਾਂ ਨੇ ਕੋਈ ਗੁਪਤ ਜਾਣਕਾਰੀਆਂ ਜਾਂ ਆਪਣੀ ਫੋਰਸ ਦੇ ਟਿਕਾਣਿਆਂ ਬਾਰੇ ਕੋਈ ਉਹਨਾਂ ਨੂੰ ਜਾਣਕਾਰੀ ਦਿੱਤੀ ਹੋਵੇ। ਇਹ ਤਾਂ ਹੈਗਾ ਇੱਕ ਜਿਹੜਾ ਦੇਸ਼ ਦੇ ਨਾਲ ਜੁੜਿਆ ਹੋਇਆ ਮੁੱਦਾ ਵੀ ਉਹਨੇ ਦੇਸ਼ ਦੇ ਖਿਲਾਫ ਕੋਈ ਸਾਜ਼ਿਸ਼ ਤਾਂ ਨਹੀਂ ਕੀਤੀ ਜਾਂ ਕੋਈ ਇਹੋ ਜਿਹੀ ਜਾਣਕਾਰੀ ਤਾਂ ਨਹੀਂ ਉੱਥੇ ਦਿੱਤੀ ਜਿਹਦੇ ਨਾਲ ਭਾਰਤ ਨੂੰ ਕੋਈ ਨੁਕਸਾਨ ਹੋਵੇ। ਪਰ ਜਿਹੜਾ ਸਭ ਤੋਂ ਵੱਡਾ ਉਹਨੇ ਨੁਕਸਾਨ ਕੀਤਾ ਨਾ, ਉਹ ਗਾਹਾਂ ਜਾਣ ਵਾਲੀ ਸੰਗਤ ਦਾ ਕਰ ਗਈ। ਕਿਉਂਕਿ ਤੁਹਾਨੂੰ ਪਤਾ ਵੀ ਜਦੋਂ ਹੁਣ ਇਹ ਮੁੱਦਾ ਸੁਰਖੀਆਂ ਬਣਿਆ, ਮੀਡੀਆ ਦੇ ਵਿੱਚ ਛਾਇਆ, ਤਾਂ ਇੱਕਦਮ ਜਿਹੜਾ ਹੈਗਾ ਸ਼੍ਰੋਮਣੀ ਕਮੇਟੀ ਨੇ ਤੁਰੰਤ ਫੈਸਲਾ ਲੈ ਲਿਆ। ਪਹਿਲਾਂ ਤਾਂ ਵੱਡਾ ਫੈਸਲਾ ਉਹਨਾਂ ਨੇ ਇਹੀ ਲੈ ਲਿਆ ਵੀ ਗਾਂਹ ਜਾਣ ਵਾਲੇ ਜਥਿਆਂ ਦੇ ਵਿੱਚ ਕੋਈ ਵੀ ਬੀਬੀ ਇਕੱਲੀ, ਬਹੁਤ ਵੱਡੇ ਖਤਰੇ ਪੈਦਾ ਹੋਣ ਦੇ ਸੰਕੇਤ ਨੇ ਵੀ ਪਤਾ ਨਹੀਂ 9 ਸਾਲਾਂ ਦੇ ਵਿੱਚ ਕਿੰਨੀਆਂ ਇਹਨਾਂ ਨੇ ਕੋਈ ਗੁਪਤ ਜਾਣਕਾਰੀਆਂ ਜਾਂ ਆਪਣੀ ਫੋਰਸ ਦੇ ਟਿਕਾਣਿਆਂ ਬਾਰੇ ਕੋਈ ਉਹਨਾਂ ਨੂੰ ਜਾਣਕਾਰੀ ਦਿੱਤੀ ਹੋਵੇ। ਇਹ ਤਾਂ ਹੈਗਾ ਇੱਕ ਜਿਹੜਾ ਦੇਸ਼ ਦੇ ਨਾਲ ਜੁੜਿਆ ਹੋਇਆ ਮੁੱਦਾ ਵੀ ਉਹਨੇ ਦੇਸ਼ ਦੇ ਖਿਲਾਫ ਕੋਈ ਸਾਜ਼ਿਸ਼ ਤਾਂ ਨਹੀਂ ਕੀਤੀ ਜਾਂ ਕੋਈ ਇਹੋ ਜਿਹੀ ਜਾਣਕਾਰੀ ਤਾਂ ਨਹੀਂ ਉੱਥੇ ਦਿੱਤੀ ਜਿਹਦੇ ਨਾਲ ਭਾਰਤ ਨੂੰ ਕੋਈ ਨੁਕਸਾਨ ਹੋਵੇ। ਪਰ ਜਿਹੜਾ ਸਭ ਤੋਂ ਵੱਡਾ ਉਹਨੇ ਨੁਕਸਾਨ ਕੀਤਾ ਨਾ, ਉਹ ਗਾਹਾਂ ਜਾਣ ਵਾਲੀ ਸੰਗਤ ਦਾ ਕਰ ਗਈ। ਕਿਉਂਕਿ ਤੁਹਾਨੂੰ ਪਤਾ ਵੀ ਜਦੋਂ ਹੁਣ ਇਹ ਮੁੱਦਾ ਸੁਰਖੀਆਂ ਬਣਿਆ, ਮੀਡੀਆ ਦੇ ਵਿੱਚ ਛਾਇਆ, ਤਾਂ ਇੱਕਦਮ ਜਿਹੜਾ ਹੈਗਾ ਸ਼੍ਰੋਮਣੀ ਕਮੇਟੀ ਨੇ ਤੁਰੰਤ ਫੈਸਲਾ ਲੈ ਲਿਆ। ਪਹਿਲਾਂ ਤਾਂ ਵੱਡਾ ਫੈਸਲਾ ਉਹਨਾਂ ਨੇ ਇਹੀ ਲੈ ਲਿਆ ਵੀ ਗਾਂਹ ਜਾਣ ਵਾਲੇ ਜਥਿਆਂ ਦੇ ਵਿੱਚ ਕੋਈ ਵੀ ਬੀਬੀ ਇਕੱਲਿਆਂ ਤੌਰ ਤੇ ਉੱਥੇ ਦਰਸ਼ਨਾਂ ਵਾਸਤੇ ਨਹੀਂ ਜਾਊਗੀ। ਦੇਖੋ ਕਿੰਨਾ ਸੈਟਬੈਕ ਆ ਇਹ ਸੰਗਤਾਂ ਵਾਸਤੇ, ਕਿਉਂਕਿ ਸਾਰੇ ਤਾਂ ਲੋਕ ਇਹੋ ਜਿਹੇ ਨਹੀਂ ਹੁੰਦੇ ਵੀ ਜਿਹੜਾ ਦੋ ਦੇ ਦੋ ਜੀ ਚਲੇ ਜਾਣ, ਕਿਉਂਕਿ ਸਮਾਂ ਹੁੰਦਾ, ਕਈ ਵਾਰੀ ਪਰਿਵਾਰਾਂ ਦੀ ਪਲੈਨਿੰਗ ਹੁੰਦੀ ਆ ਵੀ ਐਤਕੀਂ ਚੱਲ ਕਿਸੇ ਬੀਬੀ ਨੇ ਜਾਣਾ ਹੁੰਦਾ, ਘਰੇ ਪਲੈਨਿੰਗ ਹੁੰਦੀ ਆ ਵੀ ਆਪਾਂ ਦੋ ਜੀ ਆ, ਬੱਚੇ ਬਾਹਰ ਅੰਦਰ ਨੇ ਤੇ ਘਰ ਵੀ ਨਹੀਂ 9-10 ਦਿਨ ਸੁੰਨੇ ਛੱਡੇ ਜਾਂਦੇ, ਤੇ ਅਗਲਾ ਕਹਿੰਦਾ ਲੈ ਐਸ ਪ੍ਰੋਗਰਾਮ ਤੇ ਭਾਈ ਤੂੰ ਦਰਸ਼ਨ ਮੇਲਾ ਕਰਿਆ, ਅਗਲੀ ਵਾਰੀ ਮੈਂ ਕਰਿਆ, ਕਿਉਂਕਿ ਤਰਤੀਬ ਹੁੰਦੀ ਆ। ਪਰ ਉਹ ਬੀਬੀ ਨੇ ਤਾਂ ਲੋਕਾਂ ਦੀਆਂ ਆਸਾਂ ਤੇ ਪਾਣੀ ਫੇਰਤਾ ਤੇ ਸ਼੍ਰੋਮਣੀ ਕਮੇਟੀ ਨੇ ਜਿਹੜਾ ਇਹ ਫੈਸਲਾ ਲੈ ਲਿਆ। ਦੂਸਰੇ ਨੰਬਰ ਤੇ ਫਿਰ ਜਿਹੜਾ ਮਤਲਬ ਹੁਣ ਗਾਹਾਂ ਜਦੋਂ ਫੇਰ ਇਹਦੇ ਨਾਲ ਜਿਹੜਾ ਭਾਰਤ ਸਰਕਾਰ ਵੀ ਜਦੋਂ ਫਿਰ ਐਕਸ਼ਨ ਦੇ ਵਿੱਚ ਆਊਗੀ, ਉਹ ਗਾਹਾਂ ਆਨਾਕਾਨੀ ਕਰਨਗੇ। ਸਰਕਾਰਾਂ ਤਾਂ ਅੱਗੇ ਹੀ ਨਹੀਂ ਚਾਹੁੰਦੀਆਂ ਵੀ ਸਿੱਖ ਜਥੇ ਉੱਥੇ ਜਾਣ। ਐਤਕੀਂ ਪਤਾ ਨਹੀਂ, ਅਸੀਂ ਤਾਂ ਜਦੋਂ ਦੇਖੋ ਇਹ ਨਾ ਸਰਕਾਰ ਨੇ ਜਥੇ ਜਾਣ ਦੀ ਪ੍ਰਵਾਨਗੀ ਦਿੱਤੀ, ਕਿਉਂਕਿ ਤੁਹਾਨੂੰ ਸਾਰਿਆਂ ਨੂੰ ਪਤਾ ਵੀ ਪਾਕਿਸਤਾਨ ਦੇ ਨਾਲ ਜਿਹੜਾ ਆਪਣਾ ਮਾਹੌਲ ਆ ਉਹ ਤਣਾਅਪੂਰਨ ਚੱਲ ਰਿਹਾ। ਆਪਰੇਸ਼ਨ ਸਿੰਦੂਰ ਜਿਹੜਾ ਉਹ ਹਜੇ ਮੁਅੱਤਲ ਕੀਤਾ ਹੋਇਆ ਵਾ ਤੇ ਉਹ ਕਦੋਂ ਵੀ ਫੇਰ ਹੋ ਸਕਦਾ, ਕਿਉਂਕਿ ਫੋਰਸਾਂ ਜਿਹੜੀਆਂ ਨੇ ਪੂਰੀਆਂ ਅਲਰਟ ਤੇ ਨੇ ਦੋਨਾਂ ਦੇਸ਼ਾਂ ਦੀਆਂ। ਸਰਕਾਰਾਂ ਤਾਂ ਚਾਹੁੰਦੀਆਂ ਹੀ ਨਹੀਂ ਵੀ ਜਿਹੜਾ ਇਹ ਬਾਰਡਰ ਖੁੱਲ੍ਹੇ ਤੇ ਲੋਕ ਉੱਥੇ ਜਾ ਕੇ ਗੁਰੂ ਨਾਨਕ ਪਾਤਸ਼ਾਹ ਦਾ ਤਿਉਹਾਰ ਮਨਾਉਣ, ਵੀ ਇਹ ਲੋਕ ਆਪਸ ਵਿੱਚ, ਕਿਉਂਕਿ ਕਿਸੇ ਵੀ ਮੁਲਕ ਦਾ ਜਿਹੜਾ ਆਵਾਮ ਹੁੰਦਾ ਨਾ, ਆਮ ਜਨਤਾ, ਉਹਨਾਂ ਦਾ ਆਪਸ ਵਿੱਚ ਹੀ ਬੜਾ ਪਿਆਰ ਹੁੰਦਾ। ਉਹ ਨਹੀਂ ਚਾਹੁੰਦੇ ਵੀ ਸਾਡੀਆਂ ਇੱਥੇ ਜੰਗਾਂ ਲੱਗਣ ਜਾਂ ਸਾਡਾ ਕੋਈ ਨੁਕਸਾਨ ਹੋਵੇ। ਇਹ ਸਰਕਾਰਾਂ ਦੇ ਫੈਸਲੇ ਹੁੰਦੇ ਨੇ। ਸੋ ਇਸ ਕਰਕੇ ਹੁਣ ਜਦੋਂ ਗਾਂਹ ਫਿਰ ਇਹ ਜਥੇ ਆਪਣੇ, ਇੱਕ ਤਾਂ ਵਿਸਾਖੀ ਤੇ ਉੱਥੇ ਜਥੇ ਜਾਂਦੇ ਨੇ, ਗੁਰੂ ਅਰਜਨ ਦੇਵ ਜੀ ਮਹਾਰਾਜ ਉਹਨਾਂ ਦੇ ਵੀ ਸ਼ਹੀਦੀ ਦਿਹਾੜੇ ਉੱਥੇ ਮਨਾਏ ਜਾਂਦੇ ਨੇ, ਉਹਨਾਂ ਦੀ ਸ਼ਹਾਦਤ ਉੱਧਰ ਹੋਈ ਆ, ਤੇ ਗੁਰੂ ਨਾਨਕ ਦੇਵ ਜੀ ਦਾ ਗੁਰਪੁਰਬ ਹੋ ਗਿਆ, ਤੇ ਹੋਰ ਵੀ ਚਲੋ ਜਿਹਦਾ ਜਿਵੇਂ ਵੀ ਕਿਤੇ ਟਾਈਮ ਲੱਗਦਾ ਲੋਕ ਜਾਂਦੇ ਨੇ। ਇਸ ਬੀਬੀ ਦੀ ਵਜ੍ਹਾ ਦੇ ਕਾਰਨ ਜਿਹੜਾ ਹੁਣ ਭਾਰਤ ਸਰਕਾਰ ਵੀ ਸਖਤੀ ਕਰੂਗੀ। ਜੇ ਅੱਗੇ ਉਹਨਾਂ ਨੇ 1800-1900 ਲੋਕਾਂ ਨੂੰ ਵੀਜ਼ੇ ਦਿੱਤੇ ਤਾਂ ਗਾਹਾਂ ਉਹਨਾਂ ਨੇ ਘਟਾ ਕੇ ਹੋਰ ਵੀ ਇਹਦੋਂ ਅੱਧੇ ਕਰ ਦੇਣੇ ਨੇ। ਇਸ ਕਰਕੇ ਇਸ ਬੀਬੀ ਨੇ ਜਿੱਥੇ ਆਪਣੇ, ਦੇਖੋ, ਪਹਿਲਾਂ ਤਾਂ ਉਹ ਇੱਥੇ ਬੱਚੇ ਛੱਡ ਕੇ ਗਈ ਆ।
ਉਹਦੇ ਕੋਲ ਮਨ ਸਿੰਘ ਦੇ ਦੋ ਬੱਚੇ ਆ।
ਹਾਂ।
ਘਰ ਵਾਲਾ ਇੰਗਲੈਂਡ 'ਚ ਪਿਛਲੇ ਕਈ ਸਾਲ ਤੋਂ ਇੰਗਲੈਂਡ 'ਚ ਰਹਿ ਰਿਹਾ। ਫਿਰ ਉਹਦੇ ਕੋਈ ਪੇਕੇ ਵੀ ਹੋਣਗੇ, ਉਹਦੇ ਕੋਈ ਦਿਓਰ ਜੇਠ ਵੀ ਹੋਣਗੇ, ਉਹਦੇ ਕੋਈ ਹੋਰ ਵੀ ਹੋਣਗੇ ਸਮਾਜ ਦੇ। ਉਹਨਾਂ ਵਾਸਤੇ ਵੀ ਇੱਕ ਮੁਸ਼ਕਲ ਖੜ੍ਹੀ ਕਰ ਗਈ ਨਾ ਉਹ।
ਇਹੀ ਤਾਂ ਗੱਲ ਆ ਵੀ ਇੱਕ ਉਹ ਆਪਾਂ ਅੱਗੇ ਵੀ ਕਈ ਵਾਰੀ ਗੱਲ ਕਰਦੇ ਆ ਵੀ ਜਦੋਂ ਇਨਸਾਨ ਕੋਈ ਨਾ ਗਲਤੀ ਕਰਦਾ, ਉਹਨੂੰ ਇਕੱਲਾ ਆਪਣੇ ਤੱਕ ਨਹੀਂ ਦੇਖਣਾ ਚਾਹੀਦਾ, ਉਹਨੂੰ ਆਪਣਾ ਦਾਇਰਾ ਦੇਖਣਾ ਚਾਹੀਦਾ ਵੀ ਸਾਡਾ ਦਾਇਰਾ ਕਿੰਨਾ ਕੁ ਵਿਸ਼ਾਲ ਆ, ਕਿੱਥੋਂ ਤੱਕ ਸਾਡਾ ਪਰਿਵਾਰ ਫੈਲਿਆ, ਕਿਉਂਕਿ ਇੱਕ ਤੋਂ ਇੱਕ ਗਾਂਹ ਦੀ ਗਾਂਹ ਰਿਸ਼ਤੇਦਾਰੀਆਂ, ਹਰ ਬੰਦਾ ਜਵਾਬਦੇਹ ਹੁੰਦਾ ਜਦੋਂ ਜਿਹੜਾ ਬੰਦਾ ਜਿਹਦੇ ਨਾਲ ਜੁੜਿਆ ਹੋਵੇ। ਇਸ ਕਰਕੇ ਉਹਨੇ ਆਪਣੇ ਸਾਰਿਆਂ ਦੇ ਲੋਕਾਂ ਦੇ ਜਿਹੜੇ ਨੇ ਉਹ ਮੂੰਹ ਤੇ ਕਾਲਖ ਪੋਚਣ ਵਾਲੀ ਗੱਲ ਹੀ ਹੁੰਦੀ ਆ ਇਹ, ਕਿਉਂਕਿ ਹਾਂ, ਉਹ ਲੋਕਾਂ ਨੂੰ ਉਹਦੇ ਨਾਲ ਜੁੜੇ ਹੋਏ ਜਿਹੜੇ ਰਿਸ਼ਤੇਦਾਰ ਨੇ, ਉਹਦੇ ਭੈਣ ਭਰਾ ਨੇ, ਹਰੇਕ ਨੂੰ ਜਵਾਬ ਦੇਣਾ ਬੜਾ ਮੁਸ਼ਕਲ ਹੋ ਜਾਂਦਾ ਵੀ ਇਹਨੇ ਬੜਾ ਮਾੜਾ ਕੰਮ। ਹਾਂ, ਦੇਖੋ, ਮਤਲਬ ਕੋਈ ਵੱਡੇ ਚੰਗੇ ਮੁਲਕ 'ਚ ਜਾ ਕੇ ਤਾਂ ਸਾਰੀ ਦੁਨੀਆ ਵਿਆਹ ਵੀ ਕਰਾਉਂਦੀ ਆ, ਸੈੱਟ ਵੀ ਹੁੰਦੀ ਆ ਵੀ ਚੱਲ ਗਾਂਹ ਬੱਚਿਆਂ ਦਾ ਕੁਛ ਬਣ ਜੂ। ਪਰ ਆਹ ਤਾਂ ਜੱਗੋਂ ਤੇਰ੍ਹਵੀਂ ਗੱਲ ਆ ਵੀ ਇੱਕ ਡੁੱਬੀ ਹੋਈ ਇਕੋਨਮੀ ਆ ਉਹਦੀ, ਉੱਥੇ ਖਾਣ ਲਈ ਲੋਕਾਂ ਨੂੰ ਚੱਜ ਨਾਲ ਰਾਸ਼ਨ ਮਿਲ ਨਹੀਂ ਰਿਹਾ, ਹਾਲਾਤ ਜਨਤਾ ਦੇ ਉੱਥੇ, ਆਵਾਮ ਇੰਨੀ ਤੰਗ ਆ ਉੱਥੇ, ਜਿਹੜਾ ਰਹੇ ਰੱਬ ਦਾ ਨਾਂ। ਤੇ ਪਰ ਪਤਾ ਨਹੀਂ ਫਿਰ ਵੀ ਉਹਨੂੰ ਕੀ ਸੁੱਝਿਆ। ਫਿਰ ਜਿਹੜਾ ਦੱਸਦੇ ਆ ਵੀ ਉਹਦੇ ਰਿਕਾਰਡ ਆ, ਜਿਹੜੀ ਉਹਦੀ ਬੈਕਗਰਾਉਂਡ ਆ ਬੀਬੀ ਦੀ।
ਰਿਕਾਰਡ ਵੀ ਉਹਦਾ ਪਿਛਲੇ ਦੌਰਾਨ ਲੋਕ ਦੱਸਦੇ ਮਾੜਾ ਵਾ, ਤੇ ਮੈਂ ਦਰਸ਼ਕਾਂ ਨਾਲ ਨਾਲ ਬੇਨਤੀ ਕਰੂੰਗਾ ਵੀ ਤੁਸੀਂ ਨਾ ਸਾਰੀ ਵੀਡੀਓ ਦੇਖਿਓ ਐਂਡ ਤੱਕ। ਇਹਦੇ ਅਸੀਂ ਆਉਣ ਵਾਲੇ ਜਿਹੜੇ ਸਮੇਂ ਦੇ ਵਿੱਚ ਜੋ ਵੀਡੀਓ ਚੱਲਦੀ ਚੱਲਦੀ ਵਿੱਚ ਇਹਦੇ ਹੋਰ ਵੀ ਅਸੀਂ ਬਹੁਤ ਜਿਹੜੇ ਖੁਲਾਸੇ ਕਰਨ ਜਾ ਰਹੇ ਹਾਂ। ਮੈਂ ਦਰਸ਼ਕਾਂ ਨੂੰ ਬੇਨਤੀ ਕਰੂੰ, ਸਾਰੀ ਵੀਡੀਓ ਦੇਖਿਓ ਤੁਸੀਂ। ਤੇ ਇਹਦੀ ਬੈਕਗ੍ਰਾਉਂਡ ਵੀ ਕਹਿੰਦੇ ਆ, ਉਹ ਵੀ ਕਹਿੰਦੇ ਜਿਹੜੀ ਜ਼ਿਆਦਾ ਜਿਹੜੀ ਆ ਕਾਰਜਕਾਰੀ ਆ ਜਾਂ ਬੈਕਗ੍ਰਾਉਂਡ ਉਹ ਜ਼ਿਆਦਾ ਕਹਿੰਦੇ ਵਧੀਆ ਨਹੀਂ ਜੀ ਕਹਿੰਦੇ।
ਉਹ ਆਹੀ ਜਾਣਕਾਰੀ ਮਿਲਦੀ ਆ ਨਾ, ਜਿਹੜਾ ਹੁਣ ਸੋਸ਼ਲ ਮੀਡੀਆ ਤੋਂ ਖਬਰਾਂ ਦੇ ਵਿੱਚ ਚਰਚਾ ਚੱਲ ਰਹੀ ਆ ਵੀ ਇਹਦੇ ਤੇ ਪਰਚੇ ਨੇ ਦੋ ਤਿੰਨ। FIR ਬੰਦੇ ਤੇ ਜਦੋਂ ਹੋ ਜਾਂਦੀ ਆ ਨਾ, ਫਿਰ ਉਹਨੂੰ ਕਿਤੇ ਵੀ ਜਾਣ ਲਈ ਜਿਹੜਾ PCC ਵਗੈਰਾ ਲੈਣੀ ਪੈਂਦੀ ਆ, ਪੁਲਿਸ ਵੈਰੀਫਿਕੇਸ਼ਨ ਕਰਵਾਉਣੀ ਪੈਂਦੀ ਆ, ਬੜੀਆਂ ਦਿੱਕਤਾਂ ਆਉਂਦੀਆਂ ਨੇ। ਕਿਸੇ ਬੰਦੇ ਤੇ ਇੱਕ ਵਾਰੀ FIR ਕੱਟੀ ਜਾਵੇ ਨਾ, ਉਹਨੂੰ ਕਿਤੇ ਵੀ ਆਊਟ ਆਫ ਜਿਹੜਾ ਕੰਟਰੀ ਜਾਣਾ, ਉਹਦੇ ਲਈ ਜੋ ਪਾਸਪੋਰਟ ਤੋਂ ਬਾਅਦ ਫਿਰ ਜੋ ਵੀ ਉਹਦੇ ਜਾਣ ਦੀ ਪ੍ਰਕਿਰਿਆ ਹੁੰਦੀ ਆ, ਪੁਲਿਸ ਵੈਰੀਫਿਕੇਸ਼ਨ ਕਰਦੀ ਆ, ਤੇ ਦਿੱਕਤਾਂ ਆਉਂਦੀਆਂ ਨੇ।
ਮਾਨ ਸਾਹਿਬ, ਇੱਥੇ ਵੀ ਸਵਾਲ ਪੈਦਾ ਹੁੰਦਾ, ਉਹ ਪਤਾ ਲੱਗਿਆ ਸੀ ਕਹਿੰਦੇ ਵੀ ਉਹਦੇ ਤੇ ਦੋ ਪਰਚੇ ਤਾਂ ਕਪੂਰਥਲੇ ਕਿਸੇ ਥਾਣੇ ਵਿੱਚ ਆ, ਸਿਟੀ 'ਚ ਕਰਾ ਇੱਥੇ, ਤੇ ਇੱਕ ਪਰਚਾ ਕਹਿੰਦੇ ਕੋਈ ਬਠਿੰਡੇ ਵੀ ਦਰਜ ਹੋਇਆ ਹੋਇਆ ਵਾ। ਜਦੋਂ ਉਹਦੇ ਤੇ ਤਿੰਨ ਪਰਚੇ ਆ, ਭਾਵੇਂ ਇਹ ਨਹੀਂ ਹਜੇ ਅਸੀਂ ਦਰਸ਼ਕੋ ਅਸੀਂ ਕਹਿ ਸਕਦੇ ਵੀ ਜਿਹੜੀ ਪਰਚੇ ਉਹਨਾਂ ਦੀ ਖਾਰਜ ਹੋ ਗਏ ਜਾਂ ਉਹ ਕੇਸ ਜਿੱਤ ਗਈ ਜਾਂ ਕੇਸ ਕਿੱਦਾਂ ਹੋ ਗਿਆ, ਪਰ ਉਹ FIR ਤਿੰਨ ਉਹਦੇ ਦਰਜ ਹੋਈਆਂ ਹੋਈਆਂ। ਹੁਣ ਸਵਾਲ ਇੱਕ ਵੱਡਾ ਇਹ ਵੀ ਪੈਦਾ ਹੁੰਦਾ ਨਾ ਵੀ ਜਦੋਂ ਉਹਨੇ ਪਾਸਪੋਰਟ ਕਿਤੇ ਲਾਇਆ ਵਾ, ਠੀਕ ਹੈ, ਉਹਦੀ ਅਗਲਾ ਵੈਰੀਫਿਕੇਸ਼ਨ ਤਾਂ ਜਾਂ ਪੁਲਿਸ ਜਾਂ ਕੋਈ ਸੰਬੰਧਿਤ ਵਿਭਾਗ ਤਾਂ ਕਰਦਾ ਨਾ, ਉਹ ਕਿਉਂ ਨਹੀਂ ਇਸੇ ਤਰ੍ਹਾਂ ਕੀਤੀ ਗਈ ਵੀ ਭਾਈ ਇਹ ਤੇ ਪਰਚੇ ਆ ਵੀ ਇਹਦੀ ਬੈਕਗ੍ਰਾਉਂਡ ਚੈੱਕ ਆਪਾਂ ਕਰ ਲਈਏ?
ਦੇਖੋ, ਗੱਲ ਤਾਂ ਉਹ ਹੋ ਗਈ ਨਾ ਵੀ ਕਪੂਰਥਲਾ ਤੇ ਬਠਿੰਡਾ ਜ਼ਮੀਨ ਅਸਮਾਨ ਦਾ ਫਰਕ ਆ।
ਹੂੰ ਹੂੰ ਫਰਕ ਹਾਂ।
ਚਲੋ ਇਸ ਏਰੀਏ 'ਚ ਉਹਨੇ ਕੋਈ ਹਰਕਤ ਕੀਤੀ, ਫਿਰ ਬਠਿੰਡੇ ਉੱਤੇ ਪਰਚਾ ਦਰਜ ਹੋਇਆ, ਮਤਲਬ ਕੁਛ ਤਾਂ ਉਹਦੇ ਰਿਕਾਰਡ ਦੇ ਵਿੱਚ ਗਲਤ ਹੈ ਨਾ।
ਹੂੰ ਹੂੰ ਹੂੰ
ਤੇ ਦੂਸਰਾ ਨੰਬਰ ਤੇ ਜਦੋਂ ਆਪਣੇ ਉਹ ਜਿਹੜੇ ਉੱਥੋਂ ਦੇ ਸ਼੍ਰੋਮਣੀ ਕਮੇਟੀ ਨਾਲ ਸੰਬੰਧਿਤ ਮੈਂਬਰ ਨੇ, ਕੋਈ ਬੀਬੀ ਜੀ ਨੇ, ਜਿਨ੍ਹਾਂ ਨੇ ਉਹਨਾਂ ਦੀ ਪਾਸਪੋਰਟ ਦੇ ਲਈ ਸਿਫਾਰਸ਼ ਕੀਤੀ ਸੀ, ਕਿਉਂਕਿ ਆਪਾਂ ਨੂੰ ਵੀ ਹੁੰਦਾ ਵੀ ਆਪਣੇ ਜਿੰਨੇ ਵੀ ਲਿੰਕ ਵਾਲੇ ਸ਼੍ਰੋਮਣੀ ਕਮੇਟੀ ਮੈਂਬਰ ਨੇ।
ਹੂੰ ਉਹ ਬੀਬੀ ਦੱਸਦੀ ਵੀ ਉੱਥੋਂ ਦਾ ਕੋਈ ਨੰਬਰਦਾਰ ਸੀ, ਮੈਂ ਉਹ ਤੋਂ ਜਦੋਂ ਗੱਲ ਕੀਤੀ ਉਹਨੇ ਕਿਹਾ ਵੀ ਠੀਕ ਆ।
ਹਾਂ, ਮੈਂ ਉਹੀ ਗੱਲ ਕਰਦੇ ਆ ਨਾ, ਆਪਣਾ ਜਦੋਂ ਮਤਲਬ ਇਹ ਪ੍ਰੋਸੀਜਰ ਚੱਲਦੇ ਨੇ, ਚਲੋ ਹੁਣ ਜਿੰਨਾ ਚਿਰ ਇਸ ਲਾਈਨ ਦੇ ਨਾਲ ਜੁੜੇ ਰਹੇ ਨੇ, ਜਦੋਂ ਕੋਈ ਸ਼੍ਰੋਮਣੀ ਕਮੇਟੀ ਦੇ ਨਾਲ ਸੰਬੰਧਿਤ ਕੋਈ ਵੀ ਕੰਮ ਹੁੰਦਾ ਸੀ ਤਾਂ ਉਹ ਜਿਹੜੇ ਆਪਣੇ ਮੈਂਬਰ ਨੇ ਉਹ ਪੁੱਛ ਲੈਂਦੇ ਸੀ ਵੀ ਆਹ ਗੱਲ ਆ ਤੁਹਾਡੇ ਪਿੰਡ ਦੀ, ਕਿਵੇਂ ਕਰੀਏ, ਤੇ ਆਪਾਂ ਆਮ ਦੱਸ ਦੇਣਾ ਹੁੰਦਾ ਵੀ ਚਲੋ ਠੀਕ ਆ ਜੀ, ਕਰ ਦਿਓ ਤੁਸੀਂ ਗੱਲ।
ਹੂੰ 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 ਹੂੰ
ਤੋ ਉਹ ਠੀਕ ਆ ਵੀ ਉਹਨੇ ਜਦੋਂ ਉਹਨੂੰ ਸਿਫਾਰਸ਼ ਕੀਤੀ ਗਈ ਤਾਂ ਉਹ ਸ਼੍ਰੋਮਣੀ ਕਮੇਟੀ ਮੈਂਬਰ ਨੇ ਪੁੱਛ ਲਿਆ ਉੱਥੋਂ ਲੰਬੜਦਾਰ ਕੋਈ ਮੋਹਤਬਾਰ ਬੰਦਾ ਹੋਣਾ, ਤੇ ਪਿੰਡ ਦਾ ਬੰਦਾ ਕਦੇ ਛੇਤੀ ਕਹਿੰਦਾ ਨਹੀਂ ਹੁੰਦਾ।
ਨਹੀਂ, ਪਿੰਡ ਵਿੱਚ ਨਹੀਂ ਕਹਿੰਦਾ ਜੀ ਉਹ।
ਮਤਲਬ ਗੱਲ ਇਉਂ ਆ ਨਾ ਵੀ ਜੇ ਤਾਂ ਜਾਣਾ ਹੁੰਦਾ ਕੋਈ ਮਤਲਬ ਆਪਣਾ ਨਿੱਜੀ ਤੌਰ ਤੇ ਜਾਂ ਕੋਈ ਆਪਣਾ ਵਪਾਰਕ ਤੌਰ ਤੇ ਕੋਈ ਗੱਲ ਹੁੰਦੀ, ਫਿਰ ਤਾਂ ਹੋਰ ਗੱਲ ਆ।
ਹੂੰ ਹੂੰ
ਗੁਰੂ ਨਾਨਕ ਪਾਤਸ਼ਾਹ ਦਾ ਗੁਰਪੁਰਬ ਹੋਣ ਦੇ ਕਾਰਨ ਨਾ ਕੋਈ ਬੰਦਾ ਵੀ ਜਿਹੜਾ ਇਸ ਕੰਮ 'ਚ ਡਿੱਕਾ ਲਾਉਣਾ ਤਾਂ ਦੂਰ ਦੀ ਗੱਲ ਆ, ਲੋਕ ਤਾਂ ਖੁਦ ਕੋਲੋਂ ਕਈ ਵਾਰੀ ਜੇਬਾਂ 'ਚੋਂ ਪੈਸੇ ਦਿੰਦੇ ਆ ਜਾਣ ਵਾਲੇ ਨੂੰ ਵੀ ਲੈ ਜੇ ਤੂੰ ਉਸ ਧਰਤੀ ਤੇ ਚੱਲਿਆ ਤਾਂ ਮੇਰਾ ਵੀ ਜਾ ਕੇ ਆਹ ਮਾਇਆ ਲੈ ਜਾ ਮੇਰੇ ਕੋਲੋਂ, ਗੁਰੂ ਨਾਨਕ ਪਾਤਸ਼ਾਹ ਦੇ ਚਰਨਾਂ 'ਚ ਜਾ ਕੇ ਮੇਰੇ ਲਈ ਵੀ ਅਰਦਾਸ ਕਰੀ। ਤੇ ਰੋਕਣਾ ਤਾਂ ਬਹੁਤ ਦੂਰ ਦੀ ਗੱਲ ਆ। ਇਹਦੇ 'ਚ ਆਪਾਂ ਚਲੋ ਉਹਨਾਂ ਨੂੰ ਦੋਸ਼ੀ ਨਹੀਂ ਠਹਿਰਾ ਸਕਦੇ।
ਕਿਉਂਕਿ ਬਹੁਤ ਖੁਸ਼ੀ ਨਾਲ ਲੋਕ ਜਾਂਦੇ ਨੇ, ਬੜਾ ਮਨ ਦੇ ਵਿੱਚ ਚਾਅ ਹੁੰਦਾ ਵੀ ਅਸੀਂ ਉਸ ਧਰਤੀ 'ਤੇ ਚੱਲੇ ਹਾਂ ਜਿੱਥੇ ਗੁਰੂ ਨਾਨਕ ਪਾਤਸ਼ਾਹ ਨੇ ਅਵਤਾਰ ਧਾਰਿਆ। ਸੋ ਇਸ ਕਰਕੇ ਸ਼੍ਰੋਮਣੀ ਕਮੇਟੀ ਦੇ ਮੈਂਬਰ ਸਾਹਿਬਾਨ ਨੇ ਉਹ ਲੰਬੜਦਾਰ ਸਾਹਿਬਾਨ ਦੀ ਜਿਹੜੀ ਆ ਰਿਪੋਰਟ 'ਤੇ ਚਲੋ ਉਹਨਾਂ ਦੀ ਸਿਫਾਰਸ਼ ਕਰਤੀ। ਇਹ ਗਾਹਾਂ ਦੇਖਣਾ ਤਾਂ ਏਜੰਸੀਆਂ ਦਾ ਕੰਮ, ਠੀਕ ਆ। ਆਪਾਂ ਜਿਹੜੇ ਲੋਕ ਆ, ਆਪਾਂ ਤਾਂ ਇੱਕ ਦੂਜੇ ਨਾਲ ਹਮਦਰਦੀ ਵੀ ਰੱਖਦੇ ਹਾਂ ਅਤੇ ਆਪਾਂ ਤਾਂ ਕਿਸੇ ਦੇ ਕੰਮ 'ਚ ਡਿੱਕਾ ਡਾਹੁਣਾ ਬੜਾ ਪਾਪ ਸਮਝਦੇ ਹਾਂ, ਖਾਸ ਕਰਕੇ ਧਾਰਮਿਕ ਕੰਮਾਂ ਦੇ ਵਿੱਚ। ਇਹ ਜਿਹੜਾ ਹੁਣ ਮਤਲਬ ਸਿਕਿਉਰਿਟੀ ਵਿਭਾਗ ਦਾ ਕੰਮ ਆ ਜਾਂ ਪੁਲਿਸ ਵੈਰੀਫਿਕੇਸ਼ਨ ਕਰਦੀ ਵੀ ਇਹਦੇ 'ਤੇ 2-3 ਪਰਚੇ ਨੇ ਅਤੇ ਇਹਦਾ ਆਪਣਾ ਉੱਥੇ ਜਾਣਾ ਗਲਤ ਸਾਬਤ ਹੋ ਸਕਦਾ। ਅਤੇ ਫਿਰ ਨੰਬਰ 2 'ਤੇ ਤਾਂ ਆਪਾਂ ਜਿਹੜੀ ਪਹਿਲਾਂ ਗੱਲ ਕੀਤੀ ਆ ਵੀ ਜੇ ਉਹ 9 ਸਾਲ ਤੋਂ ਪਾਕਿਸਤਾਨ ਦੇ ਵਿੱਚ ਫੋਨ 'ਤੇ ਗੱਲਬਾਤ ਕਰ ਰਹੀ ਸੀ ਤਾਂ ਏਜੰਸੀਆਂ ਦੇ ਕੰਨ ਖੜ੍ਹੇ ਹੋਣੇ ਚਾਹੀਦੇ ਸੀ। ਪਤਾ ਨਹੀਂ ਰੱਬ ਜਾਣੇ ਵੀ ਇਹਦੇ ਵਿੱਚ ਏਜੰਸੀਆਂ ਨੇ ਕਿਉਂ ਧਿਆਨ ਨਹੀਂ ਦਿੱਤਾ, ਕਿੱਥੇ ਐਡਾ ਵੱਡਾ ਇਹ ਫੇਲੀਅਰ ਹੋਇਆ।
ਮਾਨ ਸਾਹਿਬ, ਹੁਣ ਜਿਵੇਂ ਤੁਸੀਂ ਇਹ ਗੱਲ ਕਰ ਰਹੇ ਵੀ 9 ਸਾਲ ਤੋਂ ਸੰਪਰਕ ਵਿੱਚ ਸੀ, ਹੁਣ ਖੁੰਡ ਚਰਚਾ ਤਾਂ ਇਹ ਵੀ ਸੁਣਨ ਨੂੰ ਮਿਲਦੀ ਵੀ ਜਿਹੜੀ ਉਹਦੀ ਫੋਨ ਆ, ਇੱਥੇ ਜਿਹੜਾ ਫੋਨ ਚਲਾਉਂਦੀ ਸੀ, ਉਹ ਫੋਨ ਦੀ ਡਿਟੇਲ ਪੁਲਿਸ ਜਾਂ ਕੋਈ ਜਿਹੜਾ ਸੰਬੰਧਿਤ ਵਿਭਾਗ ਆ, ਏਜੰਸੀਆਂ ਉਹ ਕਢਾਉਣ ਵੀ ਇਹਦੇ ਸੰਪਰਕ ਇਕੱਲੇ ਇਸ਼ਕ ਦੇ ਵਿੱਚ ਕਰਦੀ ਸੀ ਵੀ ਜਾਂ ਇਹਦੇ ਹੋਰ ਵੀ ਕਿਸੇ ਦੇ ਨਾਲ ਕੋਈ ਸੰਪਰਕ ਸੀ, ਜਾਂ ਇਹ ਭਾਰਤ ਦੀ ਕੋਈ ਜਿਹੜੀ ਖੁਫੀਆ ਜਿਹੜੀ ਜਾਣਕਾਰੀ ਕਿਸੇ ਨੂੰ ਦਿੰਦੇ ਸੀ। ਇਹ ਵੀ ਇੱਕ ਵੱਡਾ ਜਿਹੜਾ ਇੱਕ ਸਵਾਲ ਖੜ੍ਹਾ ਹੁੰਦਾ ਵੀ ਇਹਦਾ ਫੋਨ ਦੀ ਪੂਰੀ ਜਾਂਚ ਹੋਣੀ ਚਾਹੀਦੀ ਹੈ।
ਦੇਖੋ ਜੀ, ਗੱਲ ਇਸ ਤਰ੍ਹਾਂ ਵਾ ਵੀ ਸਭ ਤੋਂ ਪਹਿਲਾਂ ਤਾਂ ਹੁਣ ਜਿਵੇਂ ਜਿਵੇਂ ਹਾਲਾਤ ਹੁੰਦੇ ਆ ਉਵੇਂ ਉਵੇਂ ਜਿਹੜਾ ਫੋਰਸਾਂ ਦਾ ਕੰਮ ਕਰਨ ਦਾ ਤਰੀਕਾ ਹੁੰਦਾ। ਅੱਜ ਕੱਲ੍ਹ ਸਭ ਤੋਂ ਪਹਿਲਾਂ ਜਦੋਂ ਨਾ ਤੁਹਾਡੇ 'ਤੇ ਕੋਈ ਪਰਚਾ ਦਰਜ ਹੋ ਗਿਆ, ਚਾਹੇ ਤਾਂ ਤੁਸੀਂ ਫੜੇ ਜਾਂਦੇ ਹੋ, ਤਾਂ ਸਭ ਤੋਂ ਪਹਿਲਾਂ ਪੁਲਿਸ ਨੇ ਤੁਹਾਡਾ ਫੋਨ ਲੈਣਾ ਜਾਂ ਕੋਈ ਲੈਪਟਾਪ ਆ ਤੁਹਾਡਾ ਉਹ ਕਬਜ਼ੇ 'ਚ ਲੈਣਾ। ਅਗਰ ਕਿਸੇ ਦਾ ਕੋਈ ਮਰਡਰ ਹੋ ਜਾਂਦਾ ਜਾਂ ਕਿਤੇ ਕੋਈ ਉਹੋ ਜਿਹੀ ਵਾਰਦਾਤ ਹੋ ਜਾਂਦੀ ਹੈ ਜਿੱਥੋਂ ਮਤਲਬ ਬੰਦਾ ਅਰੈਸਟ ਨਹੀਂ ਹੁੰਦਾ, ਤਾਂ ਸਭ ਤੋਂ ਪਹਿਲਾ ਕੰਮ ਹੀ ਪੁਲਿਸ ਦਾ ਹੁੰਦਾ ਵੀ ਉੱਥੋਂ ਉਹਦੇ ਜਿਹੜੇ ਕਮਿਊਨੀਕੇਸ਼ਨ ਸਿਸਟਮ ਜੋ ਵਰਤ ਰਿਹਾ, ਚਾਹੇ ਉਹ ਫੋਨ ਨੇ, ਲੈਪਟਾਪ ਨੇ, ਕੋਈ ਹੋਰ ਚੀਜ਼ ਆ, ਅਤੇ ਉਹ ਚੀਜ਼ਾਂ ਕਬਜ਼ੇ 'ਚ ਲੈ ਕੇ ਛਾਣਬੀਣ ਸਭ ਤੋਂ ਪਹਿਲਾਂ ਹੁੰਦੀ ਹੋਈ ਇਹਨਾਂ ਚੀਜ਼ਾਂ ਤੋਂ। ਤਾਂ ਮੈਂ ਨਹੀਂ ਸਮਝਦਾ ਵੀ ਜਿੱਦੇ ਦਾ ਇਹ ਗੱਲਬਾਤ ਹੋਈ ਆ ਅਤੇ ਪੁਲਿਸ ਨੂੰ ਉੱਦੇ ਦਾ ਤਾਂ ਹੁਣ ਨੂੰ ਇਹ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਕਰ ਦੇਣਾ ਚਾਹੀਦਾ ਸੀ। ਸਭ ਤੋਂ ਪਹਿਲਾਂ ਤਾਂ ਉਹਦੇ ਫੋਨਾਂ ਦੀ ਉਹ ਜਾਂਚ ਹੁੰਦੀ, ਉਹ ਦੇਖਦੇ ਨੰਬਰ 'ਤੇ ਵੀ ਵਾਕਈ 9 ਸਾਲ ਤੋਂ ਇਹ ਗੱਲਬਾਤ ਕਰ ਰਹੀ ਆ, ਅਤੇ ਜੇ ਕਰ ਰਹੀ ਆ ਤਾਂ ਕੀ ਕਰ ਰਹੀ ਆ, ਕਿਉਂਕਿ ਸਾਰਾ ਕੁਛ ਹੁਣ ਬਾਹਰ ਆ ਜਾਣਾ ਜੇ ਮਤਲਬ ਏਜੰਸੀਆਂ ਚਾਹੁਣਗੀਆਂ ਤਾਂ ਹੋ ਸਕਦਾ ਵੀ ਕਰ ਦਿਆ ਹੋਵੇ ਉਹਨਾਂ ਨੇ ਸ਼ਾਇਦ ਨਾ।
ਤੇ ਦਰਸ਼ਕੋ, ਇਹ ਵੀ ਚਰਚੇ ਸੁਣਨ ਨੂੰ ਮਿਲਦੇ ਵੀ ਉੱਥੇ ਜਿਹੜੀਆਂ ਸੋਸ਼ਲ ਮੀਡੀਆ ਖਬਰ ਚੱਲ ਰਹੀਆਂ, ਪਰ ਅਸੀਂ ਉਹਦੇ 'ਤੇ ਮੋਹਰ ਨਹੀਂ ਲਾਉਂਦੇ ਗੇ ਵੀ ਸਹੀ ਆ ਗਲਤ ਆ, ਵੀ ਉੱਥੇ ਜਿਹੜੇ ਪੁਲਿਸ ਨੇ ਉਹਨੂੰ ਦੋਨਾਂ ਨੂੰ ਮੀਆਂ ਬੀਬੀ ਨੂੰ ਕਹਿੰਦੇ ਵੀ ਅਰੈਸਟ ਕਰ ਲਿਆ ਵਾ।
ਮਤਲਬ
ਸੋਸ਼ਲ ਮੀਡੀਆ ਖਬਰ ਚੱਲ ਰਹੀਆਂ, ਪਰ ਅਸੀਂ ਉਹਦੇ 'ਤੇ ਮੋਹਰ ਨਹੀਂ ਲਾਉਂਦੇ ਵੀ ਸੱਚ ਆ ਕਿ ਜਾਂ ਝੂਠ ਆ। ਤੇ ਉੱਥੋਂ ਦੇ ਜਿਹੜੇ ਕਪੂਰਥਲਾ ਸਰਪੰਚ ਦਾ ਵੀ ਇੱਕ ਜਿਹੜੀ ਸੋਸ਼ਲ ਮੀਡੀਆ ਚੱਲ ਰਹੀ ਸੀ, ਉਹ ਕਹਿੰਦਾ ਵੀ ਇਹਦੇ 2 ਬੱਚੇ ਆ ਅਤੇ ਇਹਦੀ ਜਿਹੜੀ ਬੈਕਗਰਾਉਂਡ ਵੀ ਚਿੱਤਰ ਜ਼ਿਆਦਾ ਵਧੀਆ ਨਹੀਂ ਸੀਗਾ। ਅਸੀਂ ਇਹਦੇ ਬਾਰੇ ਵੀ ਕੁਛ ਜਿਹੜੀ ਪੱਕੀ ਮੋਹਰ ਆਪਣੇ ਚੈਨਲ ਵੱਲੋਂ ਨਹੀਂ ਲਾਉਂਦੇ ਵੀ ਕਿਸ ਤਰ੍ਹਾਂ ਵਾ, ਪਰ ਇੱਕ ਹੁਣ ਜਾਂਚ ਦਾ ਜਿਹੜਾ ਵਿਸ਼ਾ ਜ਼ਰੂਰ ਹੈਗਾ ਜਿਹੜਾ ਸੋਸ਼ਲ ਮੀਡੀਆ 'ਤੇ ਖਬਰਾਂ ਚੱਲ ਰਹੀਆਂ। ਤੇ ਤੁਸੀਂ ਹੁਣ ਫਿਰ ਦਰਸ਼ਕਾਂ ਨੂੰ ਜਾਂ ਪ੍ਰਸ਼ਾਸਨ ਨੂੰ ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਗੱਲ ਇਸ ਤਰ੍ਹਾਂ ਵੀ ਆਹ ਜਿਹੜਾ ਤੁਸੀਂ ਦੱਸਦੇ ਹੋ ਵੀ ਪੁਲਿਸ ਨੇ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ। ਦੇਖੋ, ਗੱਲ ਇਸ ਤਰ੍ਹਾਂ ਵੀ ਆਪਾਂ ਜਦੋਂ ਇੱਥੋਂ ਇਹ ਜਿੱਥੇ ਜਾਂਦੇ ਨੇ, ਇਹਨਾਂ ਦਾ ਵੀਜ਼ਾ ਕੁਝ ਸੀਮਿਤ ਸਮੇਂ ਲਈ ਹੁੰਦਾ, ਚਾਹੇ ਦੇਸ਼ ਪਾਕਿਸਤਾਨ ਕੁਛ ਵੀ ਆ, ਅਕਸਰ ਜਾਣਾ ਤਾਂ ਆਪਾਂ ਨੂੰ ਵੀਜ਼ਾ ਲੈ ਕੇ ਹੀ ਪੈਂਦਾ ਨਾ ਉੱਥੇ। ਤੇ ਵੀਜ਼ੇ ਦੀ ਜਿਹੜੀ ਸਮਾਂ ਸੀਮਾ
ਪਤਾ ਲੱਗਾ ਸੀ ਵੀ ਉਹਨਾਂ ਨੇ ਨਾਗਰਿਕਤਾ ਲੈਣ ਵਾਸਤੇ ਨਾ ਉਹਨਾਂ ਨੇ ਕਹਿੰਦੇ ਵੀਜ਼ਾ ਅਪਲਾਈ ਵੀ ਕਰਤਾ, ਸੋਸ਼ਲ ਮੀਡੀਆ ਦੀ ਖਬਰਾਂ ਦੇ ਅਨੁਸਾਰ ਇੱਕ ਮਹੀਨੇ ਦਾ ਹੋਊਗਾ ਵੀ ਨਾਗਰਿਕਤਾ ਮਿਲ ਜੇ।
ਚਲੋ ਹਾਂ, ਮੈਂ ਸਮਝਦਾ ਗੱਲ ਵੀ ਚਲੋ ਠੀਕ ਆ, ਉੱਥੇ ਇੰਨੀ ਸਖਤਾਈ ਨਹੀਂ ਹੈ, ਕਿਹੜਾ ਉੱਥੇ ਲੋਕ ਬਹੁਤ ਜ਼ਿਆਦਾ ਰਿਫਿਊਜੀ ਜਾ ਕੇ ਉੱਥੇ ਸ਼ਰਨ ਲੈ ਰਹੇ ਨੇ ਜਾਂ ਕੋਈ ਇਹੋ ਜਿਹੀ ਗੱਲ ਆ, ਦੇ ਦੇਣਗੇ। ਪਰ ਮਸਲਾ ਗੱਲ ਦਾ ਵੀ ਫਿਰ ਵੀ ਕਾਗਜ਼ੀ ਕਾਰਵਾਈ, ਜਿਹੜੇ ਕਾਨੂੰਨੀ ਦਾਅ ਪੇਚ ਤਾਂ ਹੁੰਦੇ ਨੇ ਨਾ, ਅਗਰ ਬੰਦਾ ਉਹ ਤੇ ਫਿਰ ਉਹ ਜਦੋਂ ਸਮਾਂ ਲੰਘ ਜਾਂਦਾ, ਕਿਸੇ ਵੀ ਚੀਜ਼ ਦੀ ਮਿਆਦ ਆ ਵੀਜ਼ੇ ਦੀ ਖਤਮ ਹੋ ਜਾਂਦੀ ਆ, ਤਾਂ ਕਾਨੂੰਨੀ ਉਲਝਣਾਂ ਦਾ ਸਾਹਮਣਾ ਤਾਂ ਕਰਨਾ ਪੈ ਸਕਦਾ ਨਾ। ਫਿਰ ਉਹ ਬੇਗਾਨਾ ਮੁਲਕ ਆ, ਉੱਥੇ ਕੁਛ ਵੀ ਹੋ ਸਕਦਾ। ਸੋ ਇਸ ਕਰਕੇ ਹੋ ਸਕਦਾ ਵੀ ਚਲੋ ਪੁਲਿਸ ਨੇ ਕੋਈ ਮਤਲਬ ਜੇ ਉਹਦੀ ਗ੍ਰਿਫਤਾਰੀ ਦੀ ਗੱਲ ਆ ਤਾਂ ਉਹ ਇਸੇ ਤਰੀਕੇ ਹੋ ਸਕਦੀ ਆ, ਹੋਰ ਤਾਂ ਮਤਲਬ ਕੋਈ ਨਹੀਂ, ਹੋਰ ਤਾਂ ਉਹਨਾਂ ਲਈ ਤਾਂ ਉਹ
ਗ੍ਰਿਫਤਾਰੀ ਨਾਲ ਇਹ ਵੀ ਸੋਸ਼ਲ ਮੀਡੀਆ ਨਾਂ ਜੋੜਿਆ ਜਾਂਦਾ ਸੀ, ਕਹਿੰਦੇ ਉਹਦੇ ਆਪ ਦਾ ਵਿਆਹਿਆ ਹੋਇਆ ਬੰਦਾ ਉਹ, ਉਹਦੇ ਆਪਦੇ ਤਿੰਨ ਬੱਚੇ ਆ।
ਦੇਖੋ।
ਦੇਖੋ, ਉਹਦੇ ਨਾਲ ਹੁਣ ਪਤਾ ਨਹੀਂ ਉਹਦਾ ਤਲਾਕ ਹੋਇਆ ਸੀ ਪਹਿਲਾਂ ਜਾਂ ਉਹ ਕਿੱਦਾਂ ਸੀ ਜਾਂ ਕਿੱਦਾਂ ਉਹ ਰੱਖ ਸਕਦੀ ਆ ਉਹ।
ਨਹੀਂ ਜੀ, ਉਹ ਨਹੀਂ ਹੈਗਾ, ਸ਼ਰ੍ਹਾ ਦੇ ਵਿੱਚ ਇਹ ਨਹੀਂ ਹੈਗਾ। ਤੁਸੀਂ ਆਪਾਂ ਆਮ ਹੀ ਦੇਖਦੇ ਹਾਂ ਵੀ ਉੱਥੇ ਉਹਨਾਂ ਹਾਂ, ਉਹ ਦੋ ਦੋ, ਤਿੰਨ ਤਿੰਨ, ਚਾਰ ਚਾਰ, ਦੇਖੋ ਕਿੰਨੀਆਂ ਕਿੰਨੀਆਂ ਔਰਤਾਂ ਰੱਖ ਸਕਦੇ ਨੇ।
ਵਿਆਹ ਕਰਵਾ ਸਕਦੇ।
ਇਸ ਗੱਲੋਂ ਖਨੀ ਤਾਂ ਉਹ ਖੁਸ਼ਕਿਸਮਤ ਲੋਕ ਨੇ, ਖਨੀ ਉਹ ਕਰਮਾਂ ਦੇ ਮਾਰੇ ਹੋਏ ਨੇ। ਸਮਾਂ ਤਾਂ ਕਹਿੰਦੇ ਹੁੰਦੇ ਆ ਵੀ ਇੱਕ ਨਾਲ ਹੀ ਬੜਾ ਚੱਲਦਾ ਵਾ, ਪਰ
ਹੁਣ ਦੇਖਣਾ ਤਾਂ ਇਹ ਵੀ ਹੋਊਗਾ ਨਾ, ਉਹ ਹੁਣ ਪੰਜਾਬਣ ਨੂੰ ਜਿਹੜੀ ਆ, ਉਹ ਜਿਹੜੀ ਉੱਥੋਂ ਦੀ ਰਹਿਣ ਵਾਲੀ ਉਹਦੀ ਔਰਤ ਆ, ਪ੍ਰਵਾਨ ਕਰੂਗੀ ਕਿ ਨਹੀਂ ਕਰੂਗੀ?
ਇਹ ਵੱਡੀ ਗੱਲ ਆ ਨਾ, ਵੱਡੀ ਗੱਲ ਤਾਂ ਇਹ ਆ ਵੀ
ਉਹ ਉਹਨੂੰ ਪ੍ਰਵਾਨ ਕਰੂਗੀ ਕਿ ਨਾ ਕਰੂਗੀ।
ਕਿਉਂਕਿ ਵੈਸੇ ਠੀਕ ਆ ਵੀ ਜੇ ਤਾਂ ਮਤਲਬ ਜਿਵੇਂ ਉਹਨਾਂ ਦੇ ਚੱਲਦਾ ਵਾ ਵੀ ਇੱਕ ਲੈ ਆਂਦੀ, ਦੂਜੀ ਪਹਿਲਾਂ ਹੀ ਘਰੇ ਆ, ਫਿਰ ਉਹ ਮਤਲਬ ਜੇ ਤਾਂ ਇਸ ਤਰੀਕੇ ਨਾਲ ਉਹਨੂੰ ਆਪਣਾ ਕਰ ਲੂਗੀ, ਐਕਸੈਪਟ ਕਰ ਲੂ ਤਾਂ ਚੱਲਦਾ, ਪਰ ਔਖਾ ਤਾਂ ਹੈ ਨਾ ਆਪਣੇ ਲਈ। ਚਲੋ ਠੀਕ ਆ, ਉਹ ਉਹਨਾਂ ਦਾ ਤਾਂ ਇਹ ਸੁਭਾਅ ਆ ਲਾ ਲਓ, ਜਾਂ ਉਹਨਾਂ ਦੇ ਕਾਨੂੰਨ 'ਚ ਉਹਨਾਂ ਨੂੰ ਆਜ਼ਾਦੀ ਆ, ਉਹ ਦੋ ਦੋ ਤਿੰਨ ਤਿੰਨ ਜਨਾਨੀਆਂ ਵਿਆਹ ਕਰਵਾ ਸਕਦੇ ਨੇ, ਪਰ ਆਪਣੇ ਵਾਲੀਆਂ ਤਾਂ ਦੂਜੀ ਨੂੰ ਬਰਦਾਸ਼ਤ ਨਹੀਂ ਕਰਦੀਆਂ। ਇਸ ਕਰਕੇ ਹੋ ਸਕਦਾ ਕੱਲ੍ਹ ਨੂੰ ਇਹਨੂੰ ਹੀ ਤਕਲੀਫ ਹੋਣ ਲੱਗ ਜੇ ਉਹਦੀ ਪਹਿਲੀ ਜਨਾਨੀ ਤੋਂ, ਬਖੇੜਾ ਤਾਂ ਖੜ੍ਹਾ ਹੋ ਸਕਦਾ। ਕਿਉਂਕਿ ਅਸੀਂ ਜਿਹੜੀ ਕਮਿਊਨਿਟੀ ਦੇ ਵਿੱਚ ਪੈਦਾ ਹੀ ਨਹੀਂ ਹੋਏ, ਜਿਹੜੇ ਧਰਮ ਦੇ ਵਿੱਚ ਅਸੀਂ ਜੰਮੇ ਪਲੇ ਨਹੀਂ ਹੈ, ਉਹਦੇ ਅਸੂਲ ਤਾਂ ਫਿਰ ਜਦੋਂ ਅਸੀਂ ਇੱਕਦਮ ਉਹ 'ਚ ਜਾ ਤਾਂ ਵੜਦੇ ਆ, ਮੁੜ ਕੇ ਉਹਨਾਂ ਨੂੰ ਧਾਰਨ ਕਰਨਾ, ਉਹਨਾਂ ਦੇ ਅਨੁਸਾਰ ਚੱਲਣਾ ਬੜਾ ਔਖਾ।
ਇੱਦਾਂ ਦਾ ਕੋਈ ਨਾਂ ਵੀ ਲੈ ਲਵੇ, ਲਿਆਉਣੀ ਤਾਂ ਔਰਤ ਬਹੁਤ ਦੂਰ ਆ, ਨਾਂ ਵੀ ਕਿਤੇ ਲਿਆ ਜਾਵੇ ਤੇ ਸਾਡੀਆਂ ਔਰਤਾਂ ਤਾਂ ਘਰੋਂ ਫੜ ਕੇ ਬਾਹਰ ਕੱਢ ਦੇਣਾ।
ਹੁੱਕਾ ਪਾਣੀ ਬੰਦ ਹੋ ਜਾਂਦਾ ਜੀ ਇੱਥੇ। ਗੱਲ ਤਾਂ ਆਪਾਂ ਉਹੀ ਕਰਦੇ ਹਾਂ ਵੀ ਆਪਣੇ ਕਾਨੂੰਨ ਵੀ ਆ, ਅਗਰ ਤੁਸੀਂ ਤਲਾਕ ਤੋਂ ਬਿਨਾਂ ਦੂਸਰਾ ਵਿਆਹ ਕਰਾ ਲੈਂਦੇ ਆ ਤਾਂ ਤੁਹਾਡੇ ਤੇ ਕਾਰਵਾਈ ਹੁੰਦੀ ਹੈ। ਸੋ ਇਸ ਕਰਕੇ ਉਹਨਾਂ ਲੋਕਾਂ ਦੀ ਬਈ ਨਹੀਂ ਹੈ, ਉਹਨਾਂ ਦੀ ਆਪਦੀ ਆਜ਼ਾਦੀ ਆ।